ਸਭ ਤੋਂ ਉੱਤੇ ਦਾ ਸਾਡੇ ਸਿੱਧੂ ਮੂਸੇਵਾਲਾ ਜੀ।
ਜੀ।
ਇਹਨਾਂ ਨੂੰ ਅਸੀਂ ਹਰ ਚੀਜ਼ ਬਣਾ ਕੇ ਦਿੱਤੀ ਹੈ, ਹਰ ਪ੍ਰੋਡਕਟ ਸਾਡਾ ਯੂਜ਼ ਕਰਦੇ ਸੀ ਫੈਨ। ਇਸ ਵੇਲੇ ਪੰਜਾਬੀ ਸਿੰਗਰਸ ਤੋਂ ਲੈ ਕੇ ਬਾਲੀਵੁੱਡ ਸਟਾਰਸ ਸਾਰੇ, ਕ੍ਰਿਕਟਰ ਸਾਰੇ, ਪੰਜਾਬ ਦੇ ਸਾਡੇ ਪੋਲੀਟੀਸ਼ੀਅਨਸ ਸਾਰੇ ਹੀ ਸਾਡੇ ਫੈਨ ਆ ਪ੍ਰੋਡਕਟ।
ਜੀ ਜੀ। ਜੀ।
ਲੈਦਰ ਦੇ ਉੱਤੇ ਅਸੀਂ ਹਰ ਸ਼ੂ ਨੂੰ ਹੈਂਡ ਪੇਂਟ ਕਰੀਦਾ।
ਠੀਕ ਹੈ ਜੀ। ਜੀ,
ਸਾਡੇ ਹੈਂਡ ਕਰਾਫਟਡ ਸ਼ੂਜ਼ ਆ ਸਾਰੇ। ਜਿੰਨੇ ਵੀ ਕਲਰ ਤੁਸੀਂ ਚਾਹੁੰਦੇ ਹੋ, ਤੁਸੀਂ ਕੋਈ ਗ੍ਰੀਨ ਚਾਹੁੰਦੇ ਹੋ, ਮਰੂਨ ਚਾਹੁੰਦੇ ਹੋ, ਵਾਈਨ ਚਾਹੁੰਦੇ ਹੋ, ਉਹ ਤੁਹਾਨੂੰ ਸਾਰੇ ਅਸੀਂ ਅਵੇਲੇਬਲ ਕਰਵਾ ਸਕਦੇ ਹਾਂ।
ਉਹੀ ਗੱਲ ਹੈ ਜੀ ਹੁਣ।
ਡਿਜ਼ਾਈਨ ਪਸੰਦ ਕਰੋ ਸਾਡੀ ਵੈਬਸਾਈਟ ਤੋਂ ਕਿ ਮੈਨੂੰ ਆਹ ਸ਼ੂ ਚਾਹੀਦਾ, ਮੇਰਾ ਨਾਪ ਤੁਹਾਡੇ ਕੋਲ ਹੈਗਾ, ਅਸੀਂ ਸ਼ੂ ਬਣਾ ਕੇ ਤੁਹਾਨੂੰ ਹੋਮ ਡਿਲੀਵਰੀ ਦੇ ਦਾਂਗੇ। ਤੁਸੀਂ ਸਾਲ ਪਾਇਆ, ਤੁਸੀਂ ਬੋਰ ਹੋ ਰਹੇ ਹੋ, ਇਹ ਯਾਰ ਟੈਨ ਪਾਈ ਜਾਂਦਾ ਪਿਆ, ਹੁਣ ਮੈਂ ਬੋਰਿੰਗ ਆ ਮੇਰੇ ਲਈ। ਅਸੀਂ ਇਹਨੂੰ, ਹਾਂਜੀ, ਤੁਸੀਂ ਸਾਡੇ ਕੋਲ ਦੇ ਕੇ ਜਾਓ, ਅਸੀਂ ਤੁਹਾਨੂੰ ਇਹਨੂੰ ਕਨਵਰਟ ਕਰਕੇ ਬਰਾਊਨ ਜਾਂ ਬਲੈਕ ਕਰਾ ਦਾਂਗੇ।
ਜ਼ਿਆਦਾਤਰ ਅੱਜ ਦੇ
ਮਤਲਬ ਜਿਹੜੇ ਲੋਕ ਲੈਦਰ ਦੇ ਸ਼ੂਜ਼ ਪਾਣੇ ਬੰਦ ਹੋ ਗਏ ਸੀਗੇ ਕੰਫਰਟ ਦੇ ਚੱਕਰ ਦੇ ਵਿੱਚ, ਉਹਨਾਂ ਨੂੰ ਅਸੀਂ ਇਹ ਸ਼ੂ ਪਵਾਤਾ।
ਜੀ
ਵਰਲਡ ਕੱਪ 'ਚ ਹੋਇਆ ਸੀ ਨਾ, ਤੇ ਆਈ ਸੀ ਸੀ ਕ੍ਰਿਕਟ ਵਰਲਡ ਕੱਪ ਦੋ ਹਜ਼ਾਰ ਉੱਨੀ 'ਚ, ਉਸ ਲਈ ਅਸੀਂ ਇਹ ਸਾਰੀ ਤਿਰਵੰਜਾ ਕਿਟਸ ਅਸੀਂ ਇੱਥੋਂ ਬਣਾ ਕੇ ਭੇਜੀਆਂ ਸੀ।
ਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਦੋਸਤੋ, ਮੇਰਾ favourite brand Brune and Bear Skin ਹੁਣ ਬਠਿੰਡਾ ਸ਼ਹਿਰ ਦੇ ਵਿੱਚ ਆ ਚੁੱਕਿਆ ਹੈਗਾ, ਜਿੱਥੇ ਲੈਦਰ ਦੇ ਬਹੁਤ ਵਧੀਆ ਪ੍ਰੋਡਕਟ ਤੁਹਾਨੂੰ ਮਿਲਣੇ ਨੇ। ਪਹਿਲਾਂ ਇਹਦੇ ਲਈ ਆਪਾਂ ਨੂੰ ਜਲੰਧਰ, ਲੁਧਿਆਣਾ ਜਾਂ ਦਿੱਲੀ ਜਾਣਾ ਪੈਂਦਾ ਸੀਗਾ। ਹੁਣ ਬਠਿੰਡਾ ਐਨ ਐਚ ਸੱਤ ਆਊਟਲੈਟ ਭੁੱਚੋ ਦੇ ਵਿੱਚ ਵੀ ਤੁਸੀਂ ਇਹ ਪ੍ਰੋਡਕਟ ਸਾਰੇ ਲੈ ਸਕਦੇ ਹੋ, ਜਿਹਨੂੰ ਵੱਡੇ ਵੱਡੇ ਸੈਲੀਬ੍ਰਿਟੀ ਯੂਜ਼ ਕਰਦੇ ਨੇ। ਇੱਕ ਚੀਜ਼ ਜਿਹੜੀ ਖਾਸ ਹੈ, ਇਹ ਬ੍ਰਾਂਡ ਆਪਣੇ ਪੰਜਾਬੀ ਭਰਾਵਾਂ ਦਾ ਹੈਗਾ। ਪੰਜਾਬੀਆਂ ਨੇ ਸ਼ੁਰੂ ਕੀਤਾ ਸੀ ਪੰਤਾਲੀ ਸਾਲ ਪਹਿਲਾਂ, ਤੇ ਅੱਜ ਇਹ ਬ੍ਰਾਂਡ ਜੇ ਕਹਿ ਦਈਏ ਨਾ ਵੱਡੇ ਵੱਡੇ ਇੰਟਰਨੈਸ਼ਨਲ ਬ੍ਰਾਂਡਾਂ ਨੂੰ ਟੱਕਰ ਦੇ ਰਿਹਾ ਹੈਗਾ। ਤੇ ਜਿਹੜੇ ਪ੍ਰੋਡਕਟ ਨੇ ਉਹ ਬਹੁਤ ਹੀ ਖਾਸ ਨੇ ਆਪਣੇ ਆਪ ਦੇ ਵਿੱਚ ਤੇ ਲੌਂਗ ਲਾਈਫ ਚੱਲਣ ਵਾਲੇ ਨੇ। ਤੇ ਜੋ ਜੇ ਗੱਲ ਕਰੀਏ ਕ੍ਰਿਕਟਰ ਦੇ ਵਿੱਚ ਧੋਨੀ ਤੋਂ ਕੋਹਲੀ ਤੱਕ, ਤੇ ਬਾਲੀਵੁੱਡ ਦੇ ਵਿੱਚ ਜੇ ਕਹਿ ਦਈਏ ਹਰਤਿਕ ਰੋਸ਼ਨ ਤੋਂ ਸਲਮਾਨ ਖਾਨ ਤੱਕ, ਸਾਰੇ ਹੀ ਬ੍ਰਾਂਡ ਯੂਜ਼ ਕਰਦੇ ਨੇ। ਤੇ ਹੁਣ ਆਮ ਨਾਗਰਿਕ ਵੀ ਜਾਂ ਆਮ ਆਪਣੇ ਲੋਕ ਵੀ ਇਹੀ ਬ੍ਰਾਂਡ ਯੂਜ਼ ਕਰ ਸਕਦੇ ਨੇ। ਜਿਹੜੀ ਵੀ ਚੀਜ਼ ਤੁਸੀਂ ਲੈਣੀ ਆ, ਇੱਕ ਵਾਰ ਇੱਥੇ ਗੇੜਾ ਜ਼ਰੂਰ ਮਾਰਿਓ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਤੁਸੀਂ ਬਠਿੰਡਾ ਦੇ ਵਿੱਚ ਇਹ ਸ਼ੋਰੂਮ ਖੋਲ੍ਹਿਆ ਤੇ ਸਾਡੇ ਲੋਕਾਂ ਨੂੰ ਮੌਕਾ ਦਿੱਤਾ ਮਤਲਬ ਇੱਥੋਂ ਖਰੀਦਦਾਰੀ ਕਰਨ ਦਾ।
ਤੁਹਾਨੂੰ ਜੀ ਬਹੁਤ ਬਹੁਤ ਮੁਬਾਰਕ ਤੁਹਾਨੂੰ ਜੀ। ਹਾਂਜੀ ਜੀ ਜੀ
ਸਰ, ਜੇ ਗੱਲ ਕਰੀਏ ਸਭ ਤੋਂ ਪਹਿਲਾਂ ਇਹ ਬ੍ਰਾਂਡ ਕਿੰਨਾ ਪੁਰਾਣਾ ਹੈਗਾ ਤੇ ਕਿੱਥੇ ਕਿੱਥੇ ਇਹਦੇ ਸ਼ੋਰੂਮ ਨੇ ਜੀ?
ਦੇਖੋ, ਜਿਹੜਾ ਬ੍ਰਾਂਡ ਪੁਰਾਣਾ ਹੈ, ਅਸੀਂ ਤਾਂ ਇਹ ਕੰਪਨੀ ਜਿਹੜੀ ਹੈ ਘੱਟੋ ਘੱਟ ਪੰਤਾਲੀ ਸਾਲ ਤੋਂ ਇਸ ਲਾਈਨ 'ਚ ਹੈਗੀ ਹੈ।
ਕਿਆ ਬਾਤ ਹੈ ਜੀ।
ਪੰਤਾਲੀ ਸਾਲ ਤੋਂ ਅਸੀਂ ਟੋਪ ਇੰਟਰਨੈਸ਼ਨਲ ਬ੍ਰਾਂਡਸ ਨੂੰ ਸਪਲਾਈ ਕਰਦੇ ਆ ਰਹੇ ਹਾਂ ਆਪਣਾ ਪ੍ਰੋਡਕਟਸ ਜਿਹੜੇ ਹੈਗੇ।
ਜੀ।
ਅਤੇ ਉਸ ਤੋਂ ਬਾਅਦ ਜਿਹੜਾ ਅਸੀਂ ਇੰਡੀਅਨ ਮਾਰਕੀਟ ਦੇ ਵਿੱਚ ਆਏ ਹਾਂ, ਉਹ ਅਸੀਂ ਦੋ ਹਜ਼ਾਰ ਬਾਰਾਂ ਤੋਂ ਸਟਾਰਟ ਕਰਤਾ ਸੀਗਾ ਕੰਮ, ਅਤੇ ਦੋ ਹਜ਼ਾਰ ਪੰਦਰਾਂ ਦੇ ਵਿੱਚ ਅਸੀਂ full flash Indian market capture ਕਰਨੀ ਸ਼ੁਰੂ ਕਰਤੀ ਸੀ ਔਨਲਾਈਨ ਵੀ।
ਜੀ। ਜੀ।
ਔਰ ਉਸ ਤੋਂ ਬਾਅਦ ਅਸੀਂ ਦੋ ਹਜ਼ਾਰ ਸਤਾਰਾਂ 'ਚ ਅਸੀਂ ਸਭ ਤੋਂ ਪਹਿਲਾਂ ਆਪਣੇ ਹੋਮ ਟਾਊਨ ਦੇ ਵਿੱਚ ਜਲੰਧਰ 'ਚ ਇੱਕ ਸਟੋਰ ਖੋਲ੍ਹਿਆ।
ਠੀਕ ਹੈ ਜੀ।
ਉਸ ਤੋਂ ਬਾਅਦ ਅਸੀਂ ਸੈਕਿੰਡ ਸਟੋਰ ਖੋਲ੍ਹਿਆ ਦਿੱਲੀ ਦੇ ਵਿੱਚ, ਨੈਕਸਟ ਸਟੋਰ ਖੋਲ੍ਹਿਆ ਅਸੀਂ ਲੁਧਿਆਣੇ ਦੇ ਵਿੱਚ।
ਜੀ। ਜੀ।
ਹੁਣ ਅਸੀਂ ਅੱਜ ਆਏ ਬਠਿੰਡੇ ਤੁਹਾਡੇ ਕੋਲ ਪਹੁੰਚੇ।
ਜੀ। ਸਰ, ਜੇ ਗੱਲ ਕਰੀਏ ਨਾ, ਸਭ ਤੋਂ ਵੱਡੀ ਜਿਹੜੀ ਖੁਸ਼ੀ ਵਾਲੀ ਗੱਲ ਹੈ, ਬਹੁਤ ਸਾਰੇ ਇੱਥੇ ਬ੍ਰਾਂਡ ਨੇ ਭੁੱਚੋ ਆਊਟਲੈਟ ਦੇ ਵਿੱਚ, ਪਰ ਆਪਣਾ ਬ੍ਰਾਂਡ ਇੱਕੋ ਇੱਕ ਹੀ ਹੋਊਗਾ ਮੈਨੂੰ ਲੱਗਦਾ, ਜਿਹੜਾ ਕਿ ਪੰਜਾਬ ਦਾ ਆਪਣਾ ਆਪ ਦਾ ਬ੍ਰਾਂਡ ਹੈ।
ਹੂੰ ਬਿਲਕੁਲ, ਆਪਣਾ ਪੰਜਾਬੀਆਂ ਦਾ ਬ੍ਰਾਂਡ ਹੈ ਔਰ ਪੰਜਾਬ ਦੇ ਵਿੱਚ ਲੋਕਾਂ ਨੂੰ ਜਦੋਂ ਪਤਾ ਲੱਗਦਾ ਹੈ ਕਿ ਲੈ ਜੀ ਪੰਜਾਬ ਦੇ ਵਿੱਚ ਮੈਨੂਫੈਕਚਰਿੰਗ ਹੋ ਰਹੀ ਹੈ ਔਰ ਇੰਨੇ ਪ੍ਰੀਮੀਅਮ ਪ੍ਰੋਡਕਟਸ ਬਣ ਰਹੇ ਆ, ਤੇ ਉਹ ਸਰਪ੍ਰਾਈਜ਼ ਹੁੰਦੇ ਆ ਇਸ ਚੀਜ਼ ਦੇ ਉੱਤੋਂ।
ਜੀ ਬਿਲਕੁਲ ਜੀ। ਜੀ ਜੀ ਸਰ, ਮੈਂ ਵੀ ਬਿਲਕੁਲ ਸਰਪ੍ਰਾਈਜ਼ ਹੋਇਆ ਜਦੋਂ ਆਇਆ ਇੱਥੇ ਵਿਜ਼ਿਟ ਕੀਤਾ, ਕਿਉਂਕਿ ਬਾਈ ਸਿੱਧੂ ਮੂਸੇਵਾਲੇ ਨਾਲ ਥੋੜ੍ਹੀ ਅਟੈਚਮੈਂਟ ਕਰਕੇ ਚੀਜ਼ਾਂ ਦਾ ਪਤਾ ਸੀਗਾ, ਪਰ ਜਦੋਂ ਮੈਂ ਇੱਥੇ ਦੇਖਿਆ, ਆਪਾਂ ਨਾਲ ਨਾਲ ਸ਼ੁਰੂ ਕਰ ਲੈਂਦੇ ਹਾਂ ਜੀ, ਵੀ ਕੋਈ ਸੈਲੀਬ੍ਰਿਟੀ ਨਹੀਂ ਹੈਗੀ ਜਿਹੜੀ ਆਪਣਾ ਬ੍ਰਾਂਡ ਯੂਜ਼ ਨਾ ਕਰਦੀ ਹੋਵੇ।
ਬਿਲਕੁਲ। ਬਿਲਕੁਲ, ਸਾਡੇ ਕੋਲ ਇਸ ਵੇਲੇ ਪੰਜਾਬੀ ਸਿੰਗਰਸ ਤੋਂ ਲੈ ਕੇ ਬਾਲੀਵੁੱਡ ਸਟਾਰਸ ਸਾਰੇ, ਕ੍ਰਿਕਟਰਸ ਸਾਰੇ, ਪੰਜਾਬ ਦੇ ਸਾਡੇ ਪੋਲੀਟੀਸ਼ੀਅਨਸ ਸਾਰੇ ਹੀ ਸਾਡੇ ਫੈਨ ਆ ਪ੍ਰੋਡਕਟ ਦੇ।
ਜੀ ਜੀ ਜੀ
ਆਹ ਅਸੀਂ ਇੰਡੀਅਨ ਵਰਲਡ ਕੱਪ ਜੋ ਹੋਇਆ ਸੀ ਨਾ, ਤੇ ਆਈ ਸੀ ਸੀ ਕ੍ਰਿਕਟ ਵਰਲਡ ਕੱਪ ਦੋ ਹਜ਼ਾਰ ਉੱਨੀ 'ਚ, ਉਸ ਲਈ ਅਸੀਂ ਇਹ ਸਾਰੀ ਫਿਫਟੀ ਥ੍ਰੀ ਕਿਟਸ ਅਸੀਂ ਇੱਥੋਂ ਬਣਾ ਕੇ ਭੇਜੀਆਂ ਸੀ।
ਜੀ, ਠੀਕ ਹੈ ਜੀ।
ਹਰ ਕ੍ਰਿਕਟਰ ਨੇ, ਉਹਨਾਂ ਦੇ ਪੂਰੇ ਟੀਮ ਮੈਂਬਰਸ ਨੇ ਸਾਡੇ ਹੀ ਪ੍ਰੋਡਕਟਸ ਦੇਖੋ ਪਕੜੇ ਹੋਏ ਆ। ਫੁੱਟਵੇਅਰ ਹੈ, ਬੈਗ ਹੈ, ਡਫਲ ਬੈਗ ਹੈ, ਬੈਕ ਪੈਕ ਹੈ, ਬੈਲਟਸ ਹੈ, ਐਵਰੀਥਿੰਗ ਸਾਡਾ ਸੀਗਾ।
ਜੀ, ਠੀਕ ਹੈ ਜੀ।
ਹਾਂਜੀ, ਤੇ ਇੱਦਾਂ ਹੀ ਪਤਾ ਨਾ।
ਮਤਲਬ ਪੰਜਾਬੀਆਂ ਨੂੰ ਇਹ ਬਹੁਤ ਘੱਟ ਪੰਜਾਬੀਆਂ ਨੂੰ ਪਤਾ ਹੋਣਾ ਜੀ ਇਹ ਚੀਜ਼।
ਔਰ ਇਸ ਵੇਲੇ ਕ੍ਰਿਕਟਰਸ ਤਾਂ ਇਹ ਲਗਾ ਲਓ ਕਿ ਲੋਕਾਂ ਲਈ ਤਾਂ ਰੱਬ ਹੀ ਹੈ।
ਠੀਕ ਹੈ ਜੀ।
ਜਦੋਂ ਮੈਚ ਚੱਲਦੇ ਆ ਤਾਂ ਲੋਕੀ ਮਤਲਬ, ਹਾਂ, ਕ੍ਰਿਕਟ ਹੀ ਹੈ।
ਜੇ ਕਹਿ ਦਈਏ ਧਰਮ ਤੋਂ ਬਾਅਦ ਇੰਡੀਆ 'ਚ ਕ੍ਰਿਕਟ ਹੀ ਸਭ ਤੋਂ ਵੱਡਾ ਰੋਲ ਅਦਾ ਕਰਦਾ ਹੈਗਾ, ਲੋਕਾਂ ਦਾ ਮਨਪਸੰਦ ਗੇਮ ਆ।
ਬਿਲਕੁਲ ਬਿਲਕੁਲ ਬਿਲਕੁਲ। ਤੇ ਹਾਂਜੀ, ਫਿਰ ਅਸੀਂ ਆਈ ਪੀ ਐਲ ਟੀਮਸ ਨੂੰ ਵੀ ਆ ਦੇਖੋ ਪਰਸਨਲਾਈਜ਼ ਕਰਕੇ ਸਾਰੇ ਅਸੀਂ ਇਹ ਸਪਲਾਈ ਕੀਤੇ ਆ ਬੈਗਸ, ਇਹ ਵੀ ਯੂਜ਼ ਕਰਦੇ ਆ ਸਾਡੇ।
ਹਾਂਜੀ, ਠੀਕ ਹੈ ਜੀ। ਜੀ ਹਾਂ ਜੀ। ਲਓ ਵੀ ਦੋਸਤੋ, ਇਹ ਤੁਸੀਂ ਦੇਖ ਸਕਦੇ ਹੋ ਸਾਰੇ।
ਹਾਂਜੀ,
ਤੇ ਇਸ ਤੋਂ ਇਲਾਵਾ ਸਰ ਹੋਰ ਕਿਹੜੇ ਕਿਹੜੇ ਸੈਲੀਬ੍ਰਿਟੀ ਹੈ ਜਿਹੜੇ ਆਪਣੇ?
ਸਾਡੇ ਹੋਰ ਸੈਲੀਬ੍ਰਿਟੀ ਬਹੁਤ ਹੈਗੇ ਆ, ਦੇਖੋ ਮੈਂ ਤੁਹਾਨੂੰ ਦਿਖਾਉਂਦਾ ਮੈਂ।
ਜੀ
ਸਭ ਤੋਂ ਉੱਤੇ ਦਾ ਸਾਡੇ ਸਿੱਧੂ ਮੂਸੇਵਾਲਾ ਜੀ।
ਜੀ,
ਇਹਨਾਂ ਨੂੰ ਅਸੀਂ ਹਰ ਚੀਜ਼ ਬਣਾ ਕੇ ਦਿੱਤੀ ਹੈ, ਹਰ ਪ੍ਰੋਡਕਟ ਸਾਡਾ ਯੂਜ਼ ਕਰਦੇ ਸੀ, ਫੈਨ ਸੀਗੇ ਸਾਡੇ ਪ੍ਰੋਡਕਟ ਦੇ।
ਠੀਕ ਹੈ ਜੀ।
ਬਿਲਕੁਲ।
ਜੀ, ਨਾਲ ਹੀ ਸਲਮਾਨ ਖਾਨ ਆਏ
ਤੇ ਉਸ ਤੋਂ ਬਾਅਦ ਸਲਮਾਨ ਖਾਨ, ਇਹ ਸਾਡੇ ਪ੍ਰੋਡਕਟਸ ਮਤਲਬ ਸਟਿੰਗਰੇ, ਕ੍ਰੋਕੋਡਾਈਲ, ਔਸਟ੍ਰਿਚ, ਇਹਦੇ ਵਿੱਚ ਇਸ ਵੇਲੇ ਸਾਡੇ ਹੀ ਬੂਟਸ ਪਾ ਰਹੇ ਆ।
ਜੀ। ਜੀ, ਠੀਕ ਹੈ ਜੀ।
ਈਵਨ ਪਿੱਛੇ ਜੇ ਅੰਬਾਨੀ ਦੀ ਪਾਰਟੀ ਦੀ ਫੋਟੋ ਦੇਖੋਗੇ ਤੁਸੀਂ, ਇਹ ਜਿੰਨੇ ਤੁਹਾਨੂੰ ਦੇਖ ਰਹੇ ਆ ਨਾ, ਸਾਰਿਆਂ ਨੇ ਸਾਡੇ ਬੂਟਸ ਪਾਏ ਹੋਏ ਸੀ।
ਜੀ, ਕਿਆ ਬਾਤ ਹੈ ਜੀ।
ਹਾਂਜੀ।
ਜੀ ਸਰ, ਇਸ ਤੋਂ ਇਲਾਵਾ ਸਰ ਇੱਧਰ ਜੇ?
ਉਸ ਤੋਂ ਇਲਾਵਾ ਤੁਸੀਂ ਆ ਸਕਦੇ ਹੋ ਹਰਭਜਨ ਸਿੰਘ ਜੀ ਕ੍ਰਿਕਟਰ, ਇਹ ਵੀ ਫੈਨ ਹੈ ਸਾਡੇ, ਮਤਲਬ ਹਰ ਚੀਜ਼ ਸਾਡੀ ਯੂਜ਼ ਕਰਦੇ ਆ।
ਜੀ ਜੀ
ਕਿਸੇ ਤਰ੍ਹਾਂ ਦੇ ਵੀ ਫੁੱਟਵੀਅਰ ਪਾਣੇ, ਜੈਕਟਸ ਪਾਉਣੀ ਹੈ, ਐਕਸੈਸਰੀ, ਬੈਗ ਸਭ ਸਾਡੇ ਯੂਜ਼ ਹੋ ਰਹੇ ਆ।
ਜੀ,
ਐਮ ਐਸ ਧੋਨੀ ਕ੍ਰਿਕਟਰ, ਆਹ ਦੇਖੋ ਸਾਨੂੰ ਸਾਰਾ ਕਰ ਰਹੇ ਆ, ਸਾਡੇ ਪ੍ਰੋਡਕਟਸ ਯੂਜ਼ ਹੋ ਰਹੇ ਆ।
ਆਹ ਦੇਖ ਸਕਦੇ ਹਾਂ ਜੀ। ਜੀ ਜੀ, ਸ਼ਿਖਰ ਧਵਨ ਹੋ ਗਿਆ ਜੀ, ਵਰੁਣ ਧਵਨ ਹੋ ਗਿਆ, ਸੁਨੀਲ ਸ਼ੈਟੀ ਹੋ ਗਏ, ਰਿਤਿਕ ਰੋਸ਼ਨ ਹੋ ਗਏ ਜੀ।
ਹਾਂਜੀ, ਵਰੁਣ ਧਵਨ, ਸੁਨੀਲ ਸ਼ੈਟੀ, ਰਿਤਿਕ ਰੋਸ਼ਨ, ਯਸ਼, ਸਾਰੇ ਹੀ ਸਾਡੇ ਫੈਨ ਆ ਸਾਡੇ ਪ੍ਰੋਡਕਟਸ ਦੇ।
ਜੀ, ਸਾਰੇ ਜੀ। ਮੰਨ ਲਓ ਜੇ ਗੱਲ ਕਰੀਏ ਜੀ, ਜੋ ਸੈਲੀਬ੍ਰਿਟੀ ਦੀ ਪਸੰਦ ਹੈ ਉਹ ਹੁਣ ਆਮ ਲੋਕ ਵੀ ਲੈ ਸਕਦੇ ਜੀ।
ਉਹ ਆਮ ਲੋਕ ਲੈ ਸਕਦੇ ਆ। ਔਰ ਅਸੀਂ ਇੱਕ ਮਤਲਬ ਲਗਜ਼ਰੀ ਬ੍ਰਾਂਡ ਬਣਾਉਣ ਦੀ ਕੋਸ਼ਿਸ਼ ਕੀਤੀ ਸੀਗੀ ਸਟਾਰਟ ਤੋਂ ਹੀ, ਕਿ ਇੱਕ ਲੋਕਾਂ ਨੂੰ ਘੱਟ ਰੇਟਸ ਦੇ ਵਿੱਚ ਲਗਜ਼ਰੀ ਪ੍ਰੋਡਕਟਸ ਮਿਲਣੇ ਸ਼ੁਰੂ ਹੋ ਜਾਣ, ਜਿਹੜੇ ਕਿ ਸਾਡੇ ਇੰਡੀਆ 'ਚ ਅਵੇਲੇਬਲ ਨਹੀਂ ਸੀਗੇ।
ਜੀ ਬਿਲਕੁਲ ਜੀ।
ਟੋਟਲ ਕੰਪਲੀਟ ਲੈਦਰ ਦੇ ਵਿੱਚ ਅਸੀਂ ਬੜੀ ਕੰਪੀਟੀਟਿਵ ਰੇਂਜ ਦੇ ਰਹੇ ਹਾਂ ਕਸਟਮਰਸ ਨੂੰ, ਇੱਕ ਰੀਜ਼ਨੇਬਲ ਜੀ।
ਜੀ ਜੀ ਸਰ, ਸਭ ਤੋਂ ਪਹਿਲਾਂ ਆਪਾਂ ਸ਼ੂਜ਼ ਤੋਂ ਗੱਲ ਕਰੀਏ ਤੇ ਇੱਕ ਨਾ ਸ਼ੂਜ਼ ਦੇ ਵਿੱਚ ਜੇ ਕਹਿ ਦਈਏ ਜੀ ਬਹੁਤ ਸਾਰੇ ਬ੍ਰਾਂਡ ਨੇ, ਆਪਣੀ ਯੂ ਐਸ ਪੀ ਕੀ ਹੈ, ਮਤਲਬ ਵੱਖਰਾ ਕੀ ਬਣਾਉਂਦਾ ਆਪਾਂ ਨੂੰ?
ਬਿਲਕੁਲ ਬਿਲਕੁਲ। ਸਾਡੇ ਸਰ ਦੇਖੋ, ਪਹਿਲੀ ਗੱਲ ਤਾਂ ਇਹ ਹੈਗਾ ਕਿ ਅਸੀਂ ਕਰਸਟ ਲੈਦਰ ਹੁੰਦਾ ਇੱਕ, ਉਹਦੇ ਉੱਤੇ ਕੰਮ ਕਰੀਦਾ। ਇੱਕ ਵਾਈਟ ਕਲਰ ਲੈਦਰ ਹੁੰਦਾ ਜੀ।
ਠੀਕ ਹੈ ਜੀ, ਪਲੇਨ।
ਵਾਈਟ ਕਲਰ ਲੈਦਰ ਦੇ ਉੱਤੇ ਅਸੀਂ ਹਰ ਸ਼ੂ ਨੂੰ ਹੈਂਡ ਪੇਂਟ ਕਰੀਦਾ।
ਠੀਕ ਹੈ ਜੀ। ਜੀ ਜੀ।
ਸਾਡੇ ਹੈਂਡ ਕਰਾਫਟਡ ਸ਼ੂਜ਼ ਆ ਸਾਰੇ। ਵਾਈਟ ਦੇ ਉੱਤੇ ਅਸੀਂ ਪੇਂਟਸ ਕਰੀਦੇ ਆ। ਠੀਕ ਹੈ ਜੀ।
ਜਿਵੇਂ ਇਹ ਪੇਂਟ ਕੀਤਾ ਹੋਇਆ ਸਰ?
ਇਹ ਹੈਂਡ ਪੇਂਟ ਹੋਰ ਚੀਜ਼ ਹੈ, ਅਸੀਂ ਪਿਕਚਰਸ ਬਣਾਉਂਦੇ ਆ। ਤੁਸੀਂ ਆਹ ਵੀ ਦੇਖ ਰਹੇ ਹੋ ਨਾ, ਇਹ ਸਾਰੇ ਫੁੱਟਵੀਅਰ ਜਿੰਨੇ ਆ, ਇਹ ਵੈਸੇ ਕਰੀਮ ਕਲਰ ਦੇ ਲੈਦਰ ਦੇ ਉੱਤੇ ਹੁੰਦੇ ਆ, ਬਣਦੇ ਆ।
ਠੀਕ ਹੈ ਜੀ। ਜੀ ਜੀ। ਠੀਕ ਹੈ ਜੀ, ਜਿਹੇ ਜਿਹਾ ਆਪਾਂ ਕਲਰ ਲੈਣਾ ਉਹੀ ਆਪਸ਼ਨ ਮਿਲ ਜੂਗੀ।
ਹਾਂ ਹਾਂ, ਫਿਰ ਇਸੇ ਲਈ ਸਾਡੀ ਇੱਕ ਸਭ ਤੋਂ ਵੱਡੀ ਸਪੈਸ਼ਲਿਟੀ ਹੈ ਕਿ ਅਸੀਂ ਜਿੰਨੇ ਵੀ ਕਲਰ ਤੁਸੀਂ ਚਾਹੁੰਦੇ ਹੋ, ਤੁਸੀਂ ਕੋਈ ਗ੍ਰੀਨ ਚਾਹੁੰਦੇ ਹੋ, ਮਰੂਨ ਚਾਹੁੰਦੇ ਹੋ, ਵਾਈਨ ਚਾਹੁੰਦੇ ਹੋ, ਉਹ ਤੁਹਾਨੂੰ ਸਾਰੇ ਅਸੀਂ ਅਵੇਲੇਬਲ ਕਰਵਾ ਸਕਦੇ ਹਾਂ, ਕਿਉਂਕਿ ਸਾਡੇ ਹੈਂਡ ਪੇਂਟਡ ਸ਼ੂ ਆ।
ਉਹੀ ਗੱਲ ਹੈ ਜੀ, ਹੁਣ ਵਿਆਹ ਦਾ ਸੀਜ਼ਨ ਸ਼ੁਰੂ ਹੋਣਾ, ਉਦੋਂ ਆਪਣੇ ਮਨ 'ਚ ਹੁੰਦਾ ਯਾਰ ਮੈਨੂੰ ਆਹ ਚੀਜ਼ ਚਾਹੀਦੀ ਹੈ, ਜਿਹੜੀ ਦੇਖ ਲਈ ਉਹ ਚੀਜ਼ ਬਣ ਜੂਗੀ।
ਹਾਂ, ਉਹ ਬਣ ਜਾਏਗੀ, ਤੁਸੀਂ ਜੋ ਦੱਸੋਗੇ ਸਾਡੇ ਕੋਲ।
ਜੀ ਜੀ ਸਰ, ਇਸ ਤੋਂ ਇਲਾਵਾ ਜੀ ਸਰ?
ਇਸ ਤੋਂ ਇਲਾਵਾ ਸਾਡੇ ਕੋਲ ਇੱਕ ਕਰੋਕੋ ਟੈਕਸਚਰ ਦੇ ਵਿੱਚ ਸ਼ੂ ਆ, ਜਿਹੜਾ ਕਿ ਅੱਜ ਕੱਲ੍ਹ ਸਾਡਾ ਬਹੁਤ ਪਪੂਲਰ ਹੈਗਾ, ਮਤਲਬ ਇੱਕ ਪ੍ਰੀਮੀਅਮ ਲੁੱਕ ਦੇ ਵਿੱਚ ਅੱਛਾ ਸ਼ੂ ਲੱਗਦਾ ਪਾਇਆ ਹੋਇਆ।
ਜੀ। ਠੀਕ ਹੈ ਜੀ।
ਅਤੇ ਫਿਰ ਸਾਡੀ ਰੇਂਜ ਹੈਗੀ ਹੈ ਸਾਰੀ ਤਰ੍ਹਾਂ ਦੀ ਹੈ, ਟਕਸੀਡੋਜ਼ ਦੇ ਨਾਲ ਪਾਉਣ ਲਈ ਹੈ ਪੇਟੈਂਟ ਲੈਦਰ, ਇਹ ਸਾਰਾ ਅਸੀਂ ਰੈਡੀ ਕਰੀਦਾ।
ਜੀ ਜੀ
ਜਦੋਂ ਵਿਆਹ ਦਾ ਸੀਜ਼ਨ ਆਉਂਦਾ, ਲੋਕਾਂ ਨੇ ਟਕਸ ਪਾਉਣੇ ਹੁੰਦੇ ਆ, ਅਤੇ ਉਹ ਟਕਸ ਦੇ ਨਾਲ ਫਿਰ ਇਹੀ ਚੀਜ਼ਾਂ ਅੱਛੀਆਂ ਲੱਗਦੀਆਂ।
ਜੀ।
ਇਹਨਾਂ ਨੂੰ ਅਸੀਂ ਪਰਸਨਲਾਈਜ਼ ਵੀ ਕਰ ਦਈਦਾ।
ਕਿਆ ਬਾਤ ਹੈ ਜੀ।
ਕੋਈ ਕਢਾਈ ਆਪਣੀ ਸਪੈਸ਼ਲ ਚਾਹੁੰਦਾ ਉੱਤੇ, ਅਸੀਂ ਉਹ ਜ਼ਰਦੋਜ਼ੀ ਦੀ ਕਢਾਈ ਕਰ ਦਈਦੀ ਹੈ, ਦਬਕੇ ਦੀ, ਉਹ ਵੀ ਹੋ ਜਾਂਦੀ ਹੈ।
ਠੀਕ ਹੈ ਜੀ।
ਕੋਈ ਡਿਜ਼ਾਈਨ ਚੇਂਜ ਕਰਨਾ ਕਿਸੇ ਨੇ, ਉੱਚਾ ਬੂਟ ਬਣਾਉਣਾ, ਅਸੀਂ ਮਤਲਬ ਕਸਟਮਾਈਜੇਸ਼ਨ ਜਿਹੜੀ ਹੈ ਸਾਡੀ ਉਹ ਯੂ ਐਸ ਪੀ ਦੀ ਸਭ ਤੋਂ ਵੱਡੀ ਚੀਜ਼ ਹੈ।
ਜੀ। ਉਹਦੇ ਵਿੱਚ ਜੇ ਕਹਦੀ ਪਰਫੈਕਸ਼ਨ ਹੈ ਜੀ, ਮਤਲਬ ਕਿਸੇ ਵੀ ਤਰ੍ਹਾਂ ਦਾ ਜੀ, ਮੈਂ ਮੈਨੂੰ ਇਹ ਸ਼ੂਜ਼ ਪਸੰਦ ਆਉਂਦਾ, ਜੇ ਮੈਂ ਮਾਰਕੀਟ 'ਚ ਕੋਈ ਕਿਸੇ ਬ੍ਰਾਂਡ ਤੋਂ ਲੈਂਦਾ ਤਾਂ ਮੈਨੂੰ ਸਿਲੈਕਸ਼ਨ ਨਹੀਂ ਕਈ ਵਾਰ ਮਿਲਦੀ, ਮੇਰਾ ਜੇ ਕਹਿ ਦਈਏ ਪੈਰ ਚੌੜਾ ਇੱਥੋਂ, ਤਾਂ ਉਹਦਾ ਵੀ ਆਪਾਂ ਨੂੰ ਹੱਲ ਮਿਲ ਜਾਂਦਾ ਵੀ ਆਪਾਂ ਨੂੰ ਚੌੜਾ ਬਣਾ।
ਹਾਂ, ਪੈਰ ਬਰੋਡ ਉਹਦਾ ਹੱਲ ਪੂਰਾ ਮਿਲਦਾ ਜੀ। ਅਸੀਂ ਤੁਸੀਂ ਆਓਗੇ ਜਿੱਦਾਂ, ਅਸੀਂ ਤੁਹਾਡੇ ਪੈਰ ਦੀ ਮੇਜਰਮੈਂਟ ਲਵਾਂਗੇ ਤਿੰਨ ਜਗ੍ਹਾ ਤੋਂ, ਪੈਰ ਦਾ ਛਾਪਾ ਲਵਾਂਗੇ ਪੂਰਾ, ਉਹ ਨਾਪ ਦੇ ਹਿਸਾਬ ਨਾਲ ਅਸੀਂ ਤੁਹਾਡਾ ਇੱਕ ਮੋਲਡ ਬਣਾਵਾਂਗੇ।
ਜੀ
ਉੱਥੇ ਮੋਲਡ ਬਣਾ ਕੇ ਉਹਦੇ ਉੱਤੇ ਤੁਹਾਨੂੰ ਉਹ ਬੂਟ ਬਣਾ ਕੇ ਦੇਵਾਂਗੇ।
ਜੀ। ਠੀਕ ਹੈ ਜੀ। ਮਤਲਬ ਉਹ 'ਚ ਕਿਹੜਾ ਮਰਜ਼ੀ ਫਿਰ ਅੱਗੇ ਤੋਂ ਮੈਂ
ਤੁਸੀਂ ਕੋਈ ਵੀ ਜਿਹੜਾ ਮਰਜ਼ੀ ਤੁਸੀਂ ਲੋਫਰ ਪਸੰਦ ਕਰ ਲਓ, ਤੁਸੀਂ ਲੇਸਿਸ ਵਾਲਾ ਕਰ ਲਓ, ਕੁਛ ਵੀ ਪਸੰਦ ਕਰ ਲਓ,
ਮਤਲਬ ਇੱਕ ਵਾਰ ਤੁਹਾਡੇ ਰਿਕਾਰਡ ਦੇ ਵਿੱਚ ਮੇਰਾ ਨਾਪ ਆ ਗਿਆ, ਜਿਹੜਾ ਮਰਜ਼ੀ।
ਫਿਰ ਤੁਸੀਂ ਫੋਨ 'ਤੇ ਔਡਰ ਕਰ ਦਿਓ।
ਕਿਆ ਬਾਤ ਹੈ
ਤੁਸੀਂ ਡਿਜ਼ਾਈਨ ਪਸੰਦ ਕਰੋ ਸਾਡੀ ਵੈਬਸਾਈਟ ਤੋਂ ਕਿ ਮੈਨੂੰ ਆਹ ਸ਼ੂ ਚਾਹੀਦਾ, ਮੇਰਾ ਨਾਪ ਤੁਹਾਡੇ ਕੋਲ ਹੈਗਾ, ਅਸੀਂ ਸ਼ੂ ਬਣਾ ਕੇ ਤੁਹਾਨੂੰ ਹੋਮ ਡਿਲੀਵਰੀ ਦੇ ਦਾਂਗੇ।
ਜੀ। ਇੱਕ ਚੀਜ਼ ਹੋਰ ਮੈਂ ਇੱਥੇ ਖਾਸ ਪੁੱਛਣੀ ਸੀਗੀ, ਕਈ ਵਾਰ ਕੋਈ ਚੀਜ਼ ਲੈ ਲੈਣੇ ਨਹੀਂ ਪਸੰਦ ਆਉਂਦੀ, ਤਾਂ ਬਹੁਤ ਸਾਰੇ ਜਿਹੜੇ ਬ੍ਰਾਂਡ ਆ ਉਹ ਕਹਿੰਦੇ ਵੀ ਇੱਕ ਵਾਰ ਜਦੋਂ ਬਿੱਲ ਹੋ ਗਿਆ ਕੋਈ ਹੱਲ ਨਹੀਂ ਹੈਗਾ, ਤੇ ਆਪਣੇ ਕੋਲੇ ਉਹਦਾ ਕੀ ਸੋਲੂਸ਼ਨ ਹੈ
ਹੂੰ ਹੂੰ ਸਾਡਾ ਹੱਲ ਹੈ ਜੀ ਕਿ ਦੇਖੋ, ਅਸੀਂ ਕਸਟਮਰ ਨੂੰ ਪ੍ਰੋਡਕਟ ਵੇਚਦੇ ਹਾਂ ਇਸ ਲਈ ਕਿ ਕਸਟਮਰ ਉਹਨੂੰ ਯੂਜ਼ ਕਰੇ, ਐ ਨਹੀਂ ਹੈ ਕਿ ਡੰਪ ਕਰ ਲਿਆ ਅੰਦਰ।
ਜੀ? ਠੀਕ ਹੈ ਜੀ। ਠੀਕ ਹੈ ਜੀ।
ਸਾਡਾ ਪ੍ਰੋਡਕਟ ਔਨਲਾਈਨ ਆਫਲਾਈਨ, ਕਸਟਮਰ ਨੇ ਔਨਲਾਈਨ ਪਰਚੇਜ਼ ਕੀਤੀ ਹੈ, ਉਹ ਇੱਥੋਂ ਜਲੰਧਰ ਚਲਾ ਗਿਆ, ਲੁਧਿਆਣੇ ਚਲਾ ਗਿਆ, ਦਿੱਲੀ ਚਲਾ ਗਿਆ, ਉਹ ਦਿੱਲੀ ਜਾ ਕੇ ਸਾਡੇ ਸਟੋਰ ਦੇ ਉੱਤੇ ਉਹਨੂੰ ਚੇਂਜ ਕਰ ਸਕਦਾ।
ਜੀ। ਠੀਕ ਹੈ ਜੀ।
ਸਾਡੀ ਟਾਈਮ ਬਾਉਂਡ ਵੀ ਕੋਈ, ਹਾਂ, ਉੱਥੇ ਜਾ ਕੇ ਸਿਲੈਕਸ਼ਨ ਕਰਕੇ ਚੇਂਜ ਕਰ ਲਏਗਾ।
ਜਾਂ ਕੋਈ ਸਿਲੈਕਸ਼ਨ ਕਰਨੀ ਉੱਥੇ ਜਾ ਕੇ ਕਰ ਸਕਦਾ, ਉਹ ਐਕਸਚੇਂਜ ਹੋ ਜਾਊਗਾ। ਠੀਕ ਹੈ ਜੀ।
ਬੇਸ਼ੱਕ ਉਹਨੂੰ ਨਹੀਂ ਪਸੰਦ, ਉਹ ਉੱਥੇ ਇੱਕ ਨਵਾਂ ਆਰਡਰ ਪਲੇਸ ਕਰ ਸਕਦਾ ਕਿ ਮੈਨੂੰ ਆਹ ਬਣਾ ਕੇ ਦੇ ਦਿਓ, ਉੱਥੇ ਹੀ ਉਹਨੂੰ ਵਾਪਸ ਕੀਤਾ ਜਾਏਗਾ। ਸਾਡਾ ਔਨਲਾਈਨ ਆਫਲਾਈਨ ਇੱਕੋ ਹੀ ਹੋਏਗਾ, ਕੋਈ ਨਾ ਨਹੀਂ ਹੋਏਗੀ ਕਸਟਮਰ ਨੂੰ।
ਠੀਕ ਹੈ ਜੀ। ਜੀ, ਇਸ ਤੋਂ ਅੱਗੇ ਸਰ?
ਇਸ ਤੋਂ ਬਾਅਦ ਸਾਡੇ ਕੋਲ ਹੈ ਪ੍ਰੀਮੀਅਮ ਕਲੈਕਸ਼ਨ ਹੈਗੀ ਆ, ਜਿੱਦਾਂ ਮੌਂਕ ਸਟ੍ਰੈਪ ਹੋ ਗਏ ਸਾਡੇ ਸ਼ੂਜ਼।
ਜੇ ਗੱਲ ਕਰੀਏ ਜੀ।
ਇੱਕ ਸਾਡੇ ਯਾਚ ਸ਼ੂਜ਼ ਹੈ, ਇਹ ਬੂਟ ਸ਼ੂਜ਼ ਹੁੰਦੇ ਬੇਸਿਕਲੀ।
ਠੀਕ ਹੈ ਜੀ, ਠੀਕ ਹੈ,
ਅਸੀਂ ਦੇ ਰਹੇ ਹਾਂ ਅੱਠ ਨੌ ਹਜ਼ਾਰ ਦੀ ਰੇਂਜ ਤੇ ਇਹ ਵਾਲੇ ਸ਼ੂਜ਼, ਸੇਮ ਉਹੀ ਸ਼ੂਜ਼ ਹੈਗੇ।
ਠੀਕ ਹੈ ਜੀ। ਸੇਮ ਚੀਜ਼ ਆ ਤੇ
ਹਾਂਜੀ, suede leather, crush leather, croco print ਸਾਰਿਆਂ ਦੇ ਵਿੱਚ ਬਣ ਜਾਂਦਾ।
ਜੀ। ਇੱਕ ਸਰ ਤੁਸੀਂ ਮੈਨੂੰ ਉਹ ਵੀ ਚੀਜ਼ ਦੱਸ ਰਹੇ ਸੀ, ਮੈਨੂੰ ਉਹ ਵੀ ਬਹੁਤ ਵਧੀਆ ਇੰਟਰਸਟਿੰਗ ਲੱਗੀ ਵੀ ਆਪਾਂ ਕੋਈ ਕਲਰ ਦੇ ਵਿੱਚ ਮੰਨ ਲਓ ਬਲੈਕ ਸ਼ੂਜ਼ ਲੈ ਲਿਆ ਤਾਂ ਇਹਦਾ ਮੈਂ ਜੇ ਕਲਰ ਚੇਂਜ ਕਰਾਉਣਾ, ਕਲਰ ਵੀ ਚੇਂਜ ਹੋ ਜਾਂਦਾ ਜੀ।
ਹੂੰ ਨਹੀਂ, ਬਲੈਕ ਦਾ ਨਹੀਂ ਹੋਏਗਾ ਜੇ। ਅਸੀਂ ਜਿੱਦਾਂ ਤੁਸੀਂ ਟੈਨ ਕਲਰ ਦਾ ਸ਼ੂਜ਼ ਲੈ ਲਿਆ, ਬੋਰਿੰਗ ਆ, ਤੁਸੀਂ ਸ਼ੂ ਬਾਏ ਕਰ ਲਿਆ, ਤੁਸੀਂ ਸਾਲ ਪਾਇਆ, ਤੁਸੀਂ ਬੋਰ ਹੋ ਰਹੇ ਹੋ ਇਹ ਯਾਰ ਟੈਨ ਪਾਈ ਜਾਂਦਾ ਪਿਆ ਹੁਣ ਮੈਂ, ਬੋਰਿੰਗ ਆ ਮੇਰੇ ਲਈ।
ਠੀਕ ਹੈ ਜੀ। ਜੀ।
ਅਸੀਂ ਇਹਨੂੰ, ਹਾਂਜੀ, ਤੁਸੀਂ ਸਾਡੇ ਕੋਲ ਦੇ ਕੇ ਜਾਓ, ਅਸੀਂ ਤੁਹਾਨੂੰ ਇਹਨੂੰ ਕਨਵਰਟ ਕਰਕੇ ਬਰਾਊਨ ਜਾਂ ਬਲੈਕ ਕਰਾ ਦਾਂਗੇ।
ਜ਼ਿਆਦਾਤਰ ਅੱਜ ਦੇ
ਮਤਲਬ ਅਸੀਂ ਡਾਰਕਰ ਵਰਜਨ ਵੱਲ ਜਾ ਸਕਦੇ ਹਾਂ, ਲਾਈਟ ਤੋਂ ਡਾਰਕ।
ਠੀਕ ਹੈ ਜੀ, ਠੀਕ ਹੈ ਜੀ। ਇਹ ਤੋਂ ਡਾਰਕ ਡਾਰਕ ਤੋਂ ਲਾਈਟ ਨਹੀਂ ਆ ਸਕਦਾ ਮਤਲਬ ਜੀ।
ਹਾਂਜੀ, ਹੁਣ ਕਸਟਮਰ ਸਾਡੇ ਕੋਲ ਆਉਂਦੇ ਆ, ਪਹਿਲਾਂ ਟੈਨ ਲੈਂਦੇ ਆ, ਫਿਰ ਬਰਾਊਨ ਕਰਾ ਲੈਂਦੇ ਆ, ਦੋ ਕੁ ਸਾਲ ਬਾਅਦ ਆਉਂਦੇ, ਕਹਿੰਦੇ ਉਹਨੂੰ ਬਲੈਕ ਕਰ ਦਿਓ ਇਹਨੂੰ।
ਠੀਕ ਹੈ ਜੀ। ਜੀ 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 ਸਰ।
ਬੰਦਾ ਬੋਰ ਨਹੀਂ ਫੀਲ ਕਰਦਾ, ਨਵਾਂ ਲੁੱਕ ਆ ਜਾਂਦੀ ਹੈ ਬਿਲਕੁਲ।
ਇਸ ਤੋਂ ਅੱਗੇ ਸਰ ਜੇ ਗੱਲ ਕਰੀਏ ਤੇ ਇੱਕ ਅੱਧੇ ਦਾ ਆਪਾਂ ਜੀ ਜੇ ਨਾਰਮਲ ਆ ਵੀ ਇਹ ਸਰ ਜਿਹੜਾ ਕੁੜਤੇ ਪਜਾਮੇ ਨਾਲ ਜ਼ਿਆਦਾ ਚੱਲਦਾ ਜੀ ਪਾਕਿਸਤਾਨੀ।
ਇਸ ਹਾਂਜੀ, ਇਹ ਸ਼ੇਰਵਾਨੀ ਔਰ ਕੁੜਤੇ ਪਜਾਮੇ ਨਾਲ ਪੇਸ਼ਾਵਰੀ ਸੈਂਡਲਸ ਹੈਗੀਆਂ, ਜਿੱਦਾਂ ਪਾਕਿਸਤਾਨ ਤੋਂ ਪੇਸ਼ਾਵਰ 'ਚ ਬਹੁਤ ਜ਼ਿਆਦਾ ਚੱਲਦੀਆਂ ਸੀ।
ਠੀਕ ਹੈ ਜੀ। ਜੀ
ਅੱਜ ਕੱਲ੍ਹ ਸਾਡਾ ਸਭ ਤੋਂ ਹਿੱਟ ਹੈਗਾ, ਅੱਗੋਂ ਅੱਗੋਂ ਜਿੱਦਾਂ ਵਿਆਹ ਸ਼ਾਦੀਆਂ ਦਾ ਸੀਜ਼ਨ ਆ ਰਿਹਾ, ਉਹਦੇ 'ਚ ਲੋਕਾਂ ਨੇ ਇਹ ਪਾਉਣਾ।
ਜੀ ਜੀ। ਤੇ ਇਹ ਸਰ ਇਹ ਵੀ ਕੰਫਰਟੇਬਲ, ਹਲਕੇ ਵੀ ਬਹੁਤ ਹੈ ਜੀ weight 'ਚ ਜੇ ਗੱਲ ਕਰੀਏ
ਇਹ ਬਹੁਤ ਹਲਕੇ ਆ ਸਾਡੇ, ਸੁਪਰ ਲਾਈਟ weight shoes ਹੈਗੇ ਜੇ ਔਰ ਸੁਪਰ ਕੰਫਰਟੇਬਲ।
ਜੀ। ਜੀ
ਮਤਲਬ ਜਿਹੜੇ ਲੋਕ ਲੈਦਰ ਦੇ ਸ਼ੂਜ਼ ਪਾਣੇ ਬੰਦ ਹੋ ਗਏ ਸੀਗੇ ਕੰਫਰਟ ਦੇ ਚੱਕਰ ਦੇ ਵਿੱਚ, ਉਹਨਾਂ ਨੂੰ ਅਸੀਂ ਇਹ ਸ਼ੂ ਪਵਾਤਾ ਔਰ ਉਹ ਯੂਜ਼ ਕਰ ਰਹੇ ਆ।
ਜੀ। ਵਾਪਸ ਮਤਲਬ ਲਿਆਏ ਇੱਧਰ ਲੈਦਰ ਵਾਲੀ ਜੀ।
ਹਾਂ ਬਿਲਕੁਲ,
ਇਹਦੇ ਵਿੱਚ ਮਤਲਬ ਸਾਰੀਆਂ ਆਪਸ਼ਨ ਮਿਲ ਜਾਂਦੀਆਂ, ਪਾਰਟੀ ਵੀਅਰ ਪਾਉਣਾ ਜੀ, ਸਪੋਰਟਸ ਵੀਅਰ ਪਾਉਣਾ ਹੈ, ਚਾਹੇ ਜਨਰਲ 'ਚ ਪਾਉਣਾ, ਆਪਾਂ ਸਾਰੇ ਤਰ੍ਹਾਂ ਦੀ ਆਪਾਂ ਨੂੰ ਆਪਸ਼ਨ।
ਪਾਰਟੀ ਵੀਅਰ ਪਾਉਣਾ ਕੁਛ, ਸਾਰੇ ਤਰ੍ਹਾਂ ਦੇ ਸਾਡੇ ਕੋਲ ਹੈਗੀਆਂ ਚੀਜ਼ਾਂ ਇਸ ਵੇਲੇ।
ਠੀਕ ਹੈ ਜੀ। ਇਸ ਤੋਂ ਇਲਾਵਾ ਸਰ ਅਸੈਸਰੀ ਦੀ ਗੱਲ ਕਰੀਏ ਤੇ ਮਤਲਬ ਮੋਬਾਇਲ ਕਵਰ ਜ਼ਿਆਦਾਤਰ ਕਹਿੰਦੇ ਨੇ ਫੋਨ ਵਾਲੀ ਦੁਕਾਨ 'ਤੇ ਹੀ ਮਿਲਦੇ ਨੇ, ਪਰ ਉਹਨਾਂ ਦੇ ਵੀ ਡਿਜ਼ਾਈਨ ਵੱਖੋ ਵੱਖਰੇ, ਇਹ ਵੀ ਕਸਟਮਾਈਜ਼ ਹੋ ਜਾਂਦੇ ਜੀ।
ਹਾਂਜੀ, ਹੂੰ ਹੂੰ ਇਹ ਸਾਰਾ ਕੁਝ ਕਸਟਮਾਈਜ਼ ਹੋ ਜਾਂਦਾ ਜੀ।
ਜੀ
ਤੁਸੀਂ ਜਿਹੜੇ ਮਰਜ਼ੀ ਟੈਕਸਚਰ 'ਚ ਬਣਾਉਣਾ ਚਾਹੁੰਦੇ ਹੋ, ਜਿੱਦਾਂ ਸਾਡੇ ਕੋਲ ਹੈ ਸਟਿੰਗਰੇ ਦਾ ਵੀ ਪਿਆ, ਕਰੋਕੋ ਟੈਕਸਚਰ 'ਚ ਹੈ, ਅਸੀਂ ਔਸਟ੍ਰਿਚ ਵੀ ਬਣਾ ਦਈਦਾ।
ਜੀ।
ਇਹ ਹਰ ਚੀਜ਼ ਸਾਡੇ ਕੋਲ ਅਵੇਲੇਬਲ ਹੈ। ਤੁਸੀਂ ਦੱਸੋ ਕਿਹੜੇ ਮੋਬਾਈਲ ਦਾ ਚਾਹੀਦਾ, ਅਸੀਂ ਉਹਦਾ ਕਵਰ ਬਣਾਈਦਾ। ਫਿਰ ਇਹਦੇ ਸਭ ਤੋਂ ਵੱਡੀ ਸਪੈਸ਼ਲਟੀ ਹੈ, ਅਸੀਂ ਇਹਨੂੰ ਪਰਸਨਲਾਈਜ਼ ਕਰ ਦਈਦਾ। ਤੁਸੀਂ ਆਪਣੇ ਨੇਮ ਇਨੀਸ਼ੀਅਲਸ ਉੱਤੇ ਕਰਵਾ ਸਕਦੇ ਹੋ, ਇਹਦੇ ਉੱਤੇ ਆਪਣਾ ਨਾਮ ਪਵਾਉਣਾ, ਕੋਈ ਫੋਟੋ ਬਣਵਾਉਣੀ ਹੈ, ਕੁਝ ਸਪੈਸ਼ਲ ਕੁਛ ਲਗਵਾਉਣਾ, ਉਹ ਸਭ ਕੁਝ ਹੋ ਜਾਏਗਾ।
ਠੀਕ ਹੈ ਜੀ। ਮਤਲਬ ਮੈਂ ਇੱਥੇ ਆਪਦਾ ਕੋਈ ਨਾਮ ਪਵਾਉਣਾ ਉਹ ਚੀਜ਼ ਪੈ ਜੂਗੀ, ਲੋਗੋ ਲਵਾਉਣਾ ਹੈ ਜੀ।
ਲੇਜ਼ਰ ਵਰਕ 'ਚ ਵੀ ਹੋ ਜਾਂਦਾ, ਹੈਂਡ ਪੇਂਟ ਵੀ ਹੋ ਜਾਂਦਾ, ਐਮਬੋਸਡ ਵੀ ਹੋ ਜਾਂਦਾ।
ਠੀਕ ਹੈ ਸਰ ਜੀ।
ਅਸੀਂ ਉਹ ਸਾਰਾ ਕੁਝ ਕਰਕੇ ਦਈਦਾ।
ਇਸ ਤੋਂ ਇਲਾਵਾ ਇੱਧਰ ਬੈਗ ਵਗੈਰਾ ਆ ਗਏ ਜੀ, ਉੱਧਰ ਨੂੰ ਦਿਖਾਉਣੇ ਆ। ਤੇ ਇੱਕ ਸਰ ਮੈਨੂੰ ਇੱਥੇ ਬਹੁਤ ਪਿਆਰੀ ਚੀਜ਼ ਲੱਗੀ ਆ ਕੇ, ਜਿਹੜਾ ਹਥਿਆਰਾਂ ਦੇ ਸ਼ੌਕੀਨ ਨੇ, ਕਵਰ ਕਰਨਾ ਵੀ ਜ਼ਰੂਰੀ ਹੈ ਜੀ।
ਹਾਂਜੀ ਬਿਲਕੁਲ।
ਕਹਿੰਦੇ ਕਈ ਵਾਰ ਖਾਲੀ ਵੀ ਚੱਲ ਜਾਂਦੀ ਹੈ, ਪਰ ਇੱਕ ਚੀਜ਼ ਆ ਵੀ ਉਹਨੂੰ ਕਵਰ ਕਰਨ ਵਾਸਤੇ ਬਹੁਤ ਸੋਹਣੇ ਤਰੀਕੇ ਰੱਖੇ ਹੋਏ ਆ।
ਹੂੰ
ਇਹ ਸਰ ਇਹਨਾਂ ਬਾਰੇ ਵੀ
ਇਹ ਇਹ ਸਾਡਾ ਰਾਈਫਲ ਦਾ ਕਵਰ ਹੈ ਜੀ, ਕਿਸੇ ਕਸਟਮਰ ਨੇ ਬਣਵਾਇਆ ਸਪੈਸ਼ਲੀ।
ਜੀ।
ਉਹਨਾਂ ਨੇ ਆਪਣੀ ਸਾਰੀ ਦੱਸਿਆ ਮੈਂ ਕਿੱਦਾਂ ਸਾਰਾ ਕੁਝ ਕਰਦਾ। ਅਸੀਂ ਲੇਜ਼ਰ ਦੇ ਵਿੱਚ ਨਾ ਸਾਰੀ ਉਹਨਾਂ ਦੀ ਸਟੋਰੀ ਇੱਥੇ ਬਣਾਈ ਹੈ।
ਠੀਕ ਹੈ ਜੀ।
ਤੇ ਰਾਈਫਲ ਵਾਸਤੇ ਕਵਰ ਹੈ ਪ੍ਰੋਪਰ ਉਹਨਾਂ ਦੀ ਰਾਈਫਲ ਦਾ, ਇੱਦਾਂ ਕੈਰੀ ਕਰਨਗੇ ਉਹ।
ਜੀ। ਮਤਲਬ ਜੇ ਇਹ ਜ਼ਿਆਦਾਤਰ ਜਿਹੜੇ ਆਪਣੇ ਮਿੱਤਰ ਕੋਈ ਸਪੋਰਟਸ ਦੇ ਵਿੱਚ ਹੈ, ਕੋਈ ਸ਼ੂਟਿੰਗ ਕਰਦੇ ਆ, ਉਹਨਾਂ ਲਈ ਵੀ ਜਿਵੇਂ ਉਹਨਾਂ ਦੀ ਇੱਕ ਜਰਨੀ ਹੁੰਦੀ ਆ ਵੀ ਕਿੱਥੋਂ ਮੈਂ ਪਹਿਲੀ ਵਾਰ ਕਿਹੜਾ ਹਥਿਆਰ ਲਿੱਤਾ, ਕਿਵੇਂ ਉਹ ਕੀਤਾ, ਤਾਂ ਉਹ ਆਪਦੀ ਬੰਦੂਕ ਨੂੰ ਬਣਵਾ ਸਕਦੇ ਆ।
ਹਾਂ, ਸ਼ੂਟਿੰਗ ਕਰਦੇ ਆ, ਜਰਨੀ ਹੈ। ਹਾਂ, ਕਿੱਦਾਂ ਕੀਤਾ ਉਹ ਸਾਰੀ ਆਪਣੀ ਇੱਥੇ ਬਣਵਾ ਸਕਦੇ ਲੇਜ਼ਰ ਬਣਵਾ ਸਕਦੇ ਆ।
ਮਤਲਬ ਵੀ ਤੁਸੀਂ ਕੋਈ ਵੀ ਤੁਹਾਡੀ ਜਰਨੀ ਹੈ ਜਾਂ ਆਪਣੇ ਬਜ਼ੁਰਗਾਂ ਦੀ ਕੋਈ ਯਾਦਗਾਰ ਰੱਖਣੀ ਹੈ ਵੀ ਮੇਰੇ ਬਜ਼ੁਰਗ ਨੇ ਭਾਈ ਇੰਨੇ ਟਾਈਮ 'ਚ ਲੈਤਾ ਸੀ ਇਹ, ਜਾਂ ਕੋਈ ਆਰਮੀ 'ਚੋਂ ਰਿਟਾਇਰ ਹੁੰਦਾ ਤਾਂ ਉਹ ਆਪਦੀ ਜਰਨੀ ਇੱਥੇ ਕਰਾ ਸਕਦਾ ਜੀ ਸਾਰੀ।
ਹਾਂ, ਬਿਲਕੁਲ। ਹੂੰ ਹੂੰ ਬਿਲਕੁਲ।
ਠੀਕ ਹੈ ਜੀ। ਉਸ ਤੋਂ ਇਲਾਵਾ ਸਰ ਜੇ ਗੱਲ ਕਰੀਏ ਜੀ।
ਉਸ ਤੋਂ ਇਲਾਵਾ ਦੇਖੋ ਹੁਣ ਇਹ ਗਨ ਕਵਰਸ ਆ ਜਿਹੜੇ ਸਾਡੇ, ਇਹ ਅਸੀਂ ਬਣਾਏ ਵੈਟ ਮੋਲਡਿੰਗ ਦੇ ਵਿੱਚ।
ਜੀ ਜੀ
ਵੈਟ ਮੋਲਡਿੰਗ 'ਚ ਕੀ ਹੁੰਦਾ, ਦੇਖੋ ਆਹ ਨਾ ਪ੍ਰੋਪਰ ਦੇਖੋਗੇ ਤੁਸੀਂ, ਪੂਰੀ ਸ਼ੇਪ ਆ ਰਹੀ ਹੈ ਗਨ ਦੀ।
ਜੀ।
ਇਹਦੇ ਵਿੱਚ ਜਦੋਂ ਤੁਸੀਂ ਗਨ ਪਾਓਗੇ ਨਾ, ਤੇ ਉਹ ਗਨ ਦੇ ਹਰ ਚੀਜ਼ ਇਹਦੇ ਵਿੱਚ ਫਸ ਜਾਏਗੀ ਜਾ ਕੇ, ਉਹ ਮੂਵ ਨਹੀਂ ਕਰੇਗਾ ਬਿਲਕੁਲ ਵੀ।
ਠੀਕ ਹੈ ਜੀ। ਵੀ ਹਲਦਾ ਜਿਹਾ ਨਹੀਂ ਰਹੂਗਾ ਜੀ।
ਹਾਂ, ਹਿੱਲੇ ਹਿੱਲੇਗਾ ਨਹੀਂ ਬਿਲਕੁਲ ਵੀ, ਐਂਡ ਫਿਕਸ ਉਹਦੇ ਮਾਰਕਸ ਦੇ ਹਿਸਾਬ ਨਾਲ ਉਹ ਸੈੱਟ ਹੋ ਜਾਏਗਾ ਪੂਰਾ।
ਠੀਕ ਹੈ ਜੀ।
ਇਹ ਸਾਡੀ ਨਵੀਂ ਲੇਟੈਸਟ ਰੇਂਜ ਹੈ ਜਿਹੜੀ ਅਸੀਂ ਹੁਣ ਕੱਢੀ ਹੈ, ਔਰ ਮਾਰਕੀਟ ਦੇ ਵਿੱਚ, ਇੰਟਰਨੈਸ਼ਨਲ ਮਾਰਕੀਟ 'ਚ ਜੇ ਅਵੇਲੇਬਲ ਹੈ ਤੇ ਇੰਨੇ ਹਾਇਰ ਪ੍ਰਾਈਸਸ 'ਤੇ ਹੈ ਕਿ ਤੁਸੀਂ ਅਫੋਰਡ ਹੀ ਨਹੀਂ ਕਰ ਸਕਦੇ ਹੋ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਤੇ ਅਸੀਂ ਬਿਲਕੁਲ ਰੀਜ਼ਨੇਬਲ ਰੇਟਸ ਦੇ ਵਿੱਚ ਇਹਨਾਂ ਨੂੰ ਅੱਠ ਹਜ਼ਾਰ ਤੋਂ ਲੈ ਕੇ ਪੰਦਰਾਂ ਸੌ ਅਠਾਰਾਂ ਹਜ਼ਾਰ ਤੱਕ ਅਸੀਂ ਇੰਨੇ ਸੋਹਣੇ ਸੋਹਣੇ ਗਨ ਕਵਰ ਬਣਾਤੇ ਆ ਤੇ ਕਸਟਮਰ ਲਾਈਕ ਕਰ ਰਹੇ ਆ ਇਸ ਵੇਲੇ।
ਮਤਲਬ ਜੋ ਵੀ ਆਪਣਾ ਜੇ ਕਹਿ ਦਈਏ। ਠੀਕ ਹੈ ਜੀ। ਇਹਦੇ ਲਈ ਫਿਰ ਇਹਦਾ ਵੀ ਨਾਪ ਦੇਣਾ ਪੈਂਦਾ ਜੀ ਜਿਹੜਾ ਜੋ ਆਪਾਂ ਕੋਈ ਪੁੱਛ।
ਹਾਂ, ਇਹਦਾ ਤੁਸੀਂ ਮਾਡਲ ਨੰਬਰ ਸਾਨੂੰ ਦੱਸੋਗੇ ਵੀ ਕਿਹੜਾ ਹੈਗਾ, ਇਹਦਾ ਬੱਤੀ ਬੋਰ ਦਾ, ਪੰਤਾਲੀ ਬੋਰ ਦਾ ਤੇ ਕਿਹੜਾ ਮਾਡਲ ਆ।
ਠੀਕ ਹੈ, ਅੱਛਾ, ਮਾਡਲ ਦੇ ਹਿਸਾਬ ਨਾਲ ਹੀ। ਮਤਲਬ ਉਵੇਂ ਜਮਾਂ same to same ਚੀਜ਼
ਹਾਂ, same to same ਉਹਦੇ ਗਨ ਦੇ ਹਿਸਾਬ ਨਾਲ ਇਹ ਚੀਜ਼ਾਂ ਸਾਰੀਆਂ ਦਿਖ ਜੂਗੀਆਂ ਤੁਹਾਨੂੰ।
ਕਵਰ ਹੋ ਜਾਣਗੀਆਂ ਜੀ।
ਹਾਂਜੀ,
ਅੱਗੇ ਕਲਰ ਆਪਸ਼ਨ ਤੁਸੀਂ ਦੋਸਤੋ ਦੇਖ ਹੀ ਸਕਦੇ ਹੋ
ਕਲਰ ਆਪਸ਼ਨ ਅਸੀਂ ਜਿਹੜਾ ਜਿਹੜਾ ਕਹੋਗੇ ਉਹ ਕਲਰ ਬਣ ਜਾਂਦਾ।
ਜੀ। ਤੇ ਜਿਵੇਂ ਅੱਜ ਕੱਲ੍ਹ ਦੇਖੀਏ ਇਹ ਵੀ ਬਹੁਤ ਲੋਕ ਮਤਲਬ ਜਿਵੇਂ ਚਾਦਰ ਵਾਲੇ ਪਹਿਲਾਂ ਬੰਨ੍ਹਦੇ ਹੁੰਦੇ ਬਜ਼ੁਰਗ ਜੀ, ਉਹ ਵੀ ਆਪਾਂ ਨੂੰ ਪਟਾ ਮਿਲ ਜਾਂਦਾ ਰੌਂਦ ਟੰਗਣ ਨੂੰ।
ਇਹ ਹਾਂ ਬਿਲਕੁਲ, ਇਹ ਪਟਾ ਮਿਲ ਜਾਂਦਾ ਪੂਰਾ, ਇਹਦੇ ਵਿੱਚ ਰੱਖੋ ਸਭ ਕੁਝ ਤੇ ਆਪਣਾ ਪਾ ਕੇ ਇੱਕ ਆਪਣਾ ਸਟਾਈਲ ਹੈ ਵੀ।
ਠੀਕ ਹੈ ਜੀ। ਹਾਂ, ਇੱਕ ਜੀ ਕਹਿ ਦਈਏ ਨਾ ਐਂਟੀਕ ਚੀਜ਼ਾਂ ਵੱਲ ਅੱਜ ਕੱਲ੍ਹ ਲੋਕ ਜ਼ਿਆਦਾ ਆ ਰਹੇ ਨੇ, ਤਾਂ ਉਹਨਾਂ ਦੇ ਵਿੱਚ ਇੱਕ ਇਹ ਵੀ ਬਹੁਤ ਵੱਡਾ ਪੁਆਇੰਟ ਹੈ ਜੀ।
ਹਾਂ, ਸਾਰੇ ਬਿਲਕੁਲ ਬਿਲਕੁਲ।
ਇਸ ਤੋਂ ਇਲਾਵਾ ਸਰ ਇੱਧਰੋਂ ਆਪਾਂ ਗੱਲ ਕਰੀਏ, ਸ਼ੁਰੂ ਕਰੀਏ ਅਸੈਸਰੀ ਤੋਂ, ਤੇ ਜੈਕਟ ਵਗੈਰਾ ਵੀ ਦੋਸਤੋ ਦਿਖਾਵਾਂਗੇ ਤੇ ਕੁਝ ਸਰਪ੍ਰਾਈਜ਼ ਵੀ ਰੱਖਿਆ, ਉਹ ਵੀਡੀਓ ਦੇ ਐਂਡ ਤੇ ਦਿਖਾਵਾਂਗੇ।
ਹਾਂਜੀ,
ਬਹੁਤ ਬਹੁਤ ਘੈਂਟ ਚੀਜ਼ਾਂ ਨੇ ਹੋਰ। ਹਾਂਜੀ ਸਰ।
ਇਹ ਹੁਣ ਦੇਖੋ ਸਾਡੇ ਕੋਲ ਜਿੱਦਾਂ ਆ ਗਈ ਐਕਸੈਸਰੀ ਦੇ ਵਿੱਚ, ਇਹ ਹੋ ਗਿਆ ਲਗੇਜ ਟੈਗ, ਇਹ ਕਾਰਡ ਹੋਲਡਰ ਹੋ ਗਿਆ, ਇਹ ਸਨ ਗਲਾਸ ਕਵਰ ਹੋ ਗਏ, ਇਹ ਏਅਰਪੋਰਟ ਕਵਰ ਹੋ ਗਏ, ਵਾਲਟ ਹੋ ਗਏ, ਇਹ ਵੀ ਸਨ ਗਲਾਸ ਕਵਰ ਹੈ, ਇਹ ਸਿਗਰਟ ਕੇਸ ਵੀ ਰੱਖਿਆ ਅਸੀਂ ਬਣਾ ਕੇ ਇੱਕ।
ਜੀ ਜੀ। ਠੀਕ ਹੈ ਜੀ।
ਆਹ ਦੇਖੋ ਸਪੈਸ਼ਲੀ ਨਾ ਜਿਹੜੇ ਕਸਟਮਰ ਜ਼ਿਆਦਾ ਯੂਜ਼ ਕਰਦੇ ਆ ਉਹਨਾਂ ਲਈ ਇਹ ਡੱਬੀ ਦਾ ਕੇਸ ਪੂਰਾ ਬਣ ਜਾਂਦਾ ਤਾਂ।
ਠੀਕ ਹੈ ਜੀ। ਜ਼ਿਆਦਾ ਯੂਜ਼ ਕਰਦੇ ਉਹਨਾਂ ਲਈ ਵੀ ਆਪਸ਼ਨ। ਠੀਕ ਹੈ ਜੀ।
ਤੇ ਇਹ ਸਾਰੀ ਐਕਸੈਸਰੀ ਹੈ, ਇਹਦੇ 'ਚ ਵੀ ਅਸੀਂ ਇੱਦਾਂ ਹੀ ਪਰਸਨਲਾਈਜ਼ ਕਰ ਦਈਦਾ ਇਹਨੂੰ, ਆਪਣੇ ਨੇਮ ਇਨੀਸ਼ੀਅਲ ਕਰ ਲਏ, ਕੋਈ ਤੁਸੀਂ ਸਪੈਸ਼ਲ ਚੀਜ਼ ਚਾਹੁੰਦੇ ਹੋ, ਸਪੈਸ਼ਲ ਕਲਰ ਚਾਹੁੰਦੇ ਹੋ, ਸਭ ਕੁਛ ਤਿਆਰ ਹੋ ਜਾਂਦਾ ਸਾਡੇ ਕੋਲ।
ਜੀ। ਠੀਕ ਹੈ ਜੀ। ਮਤਲਬ ਕਸਟਮਾਈਜੇਸ਼ਨ ਦੇ ਵਿੱਚ ਤਾਂ ਕੋਈ ਦਿੱਕਤ ਹੀ ਨਹੀਂ, ਬਸ ਤੁਸੀਂ ਜੋ ਬੋਲਤਾ ਉਹ ਚੀਜ਼ ਮਿਲ ਜਾਣੀ ਆ।
ਹਾਂ, ਉਹ ਮਿਲ ਜਾਣੀ ਹੈ।
ਜੀ ਸਰ। ਤੇ ਬੈਲਟਸ ਆ ਗਈਆਂ ਜੀ।
ਤੇ ਬੈਲਟਸ ਹੋ ਗਈਆਂ, ਬੈਲਟਸ ਵੀ ਇੱਦਾਂ ਹੀ ਹੈ। ਹੁਣ ਬੈਲਟਸ ਦੇ ਵਿੱਚ ਕਈ ਕਸਟਮਰ ਆ ਜਾਂਦੇ ਜਿਹਨਾਂ ਨੂੰ ਸਾਈਜ਼ ਨਹੀਂ ਮਿਲਦੇ, forty six, forty eight, fifty four.
ਜੀ ਜੀ।
ਅਸੀਂ ਉਹਨਾਂ ਦੇ ਵੇਸਟ ਦਾ ਨਾਪ ਲੈਣਾ, ਉਹਨਾਂ ਨੂੰ ਰੈਡੀ ਕਰਕੇ ਦੇ ਦੇਣੀ ਹੈ।
ਕਿਆ ਬਾਤ ਹੈ ਜੀ।
ਮੰਨ ਲਓ ਵੀ ਦੋਸਤੋ, ਕਈ ਮਿੱਤਰ ਮੇਰੇ ਵਾਂਗੂ ਭਾਰੇ ਵੀ ਨੇ, ਉਹਨਾਂ ਨੂੰ ਵੀ ਡਰਨ ਦੀ ਲੋੜ ਨਹੀਂ, ਤੇ ਕਈ ਮਿੱਤਰ ਬਾਹਲੇ ਬਰੀਕ ਹੁੰਦੇ ਨੇ, ਉਹਨਾਂ ਨੂੰ ਇਹ ਲੱਗਦਾ ਵੀ ਯਾਰ ਜਾਕਟ ਬੁਰੀ ਜਿਹੀ ਲੱਗਦੀ ਹੈ ਟੰਗੀ, ਤਾਂ ਉਹਨਾਂ ਨੂੰ ਵੀ ਕੋਈ ਪ੍ਰੋਬਲਮ ਨਹੀਂ।
ਇਹ ਚੀਜ਼
ਬਾਈ ਹੋਰੀ ਉਸ ਤਰੀਕੇ ਨਾਲ ਹੀ ਕਸਟਮਾਈਜ਼ ਕਰ ਦੇਣਗੇ। ਤੇ ਕਿੰਨਾ ਕੁ ਵੇਟਿੰਗ ਕਰਨੀ ਪੈਂਦੀ ਹੈ ਜੀ ਫਿਰ ਜਦੋਂ ਆਰਡਰ ਦੇ ਟੱਚ ਵੀ ਜੀ ਹੋ ਜਾਂਦੀ ਹੈ ਨਾ?
ਹਾਰਡਲੀ ਦਸ ਤੋਂ ਪੰਦਰਾਂ ਦਿਨ, ਦਸ ਤੋਂ ਪੰਦਰਾਂ ਦਿਨ ਚ।
ਦਸ ਤੋਂ ਪੰਦਰਾਂ ਦਿਨ ਬਾਈ ਇੱਕ ਵਾਰੀ ਮੇਜ਼ ਦੇਣਾ, ਉਸ ਤੋਂ ਬਾਅਦ ਤਾਂ
ਉਸ ਤੋਂ ਬਾਅਦ ਤਾਂ ਵੇਰੀ ਕਰਨਾ ਹੀ ਨਹੀਂ। ਪੈਰ ਦਾ ਨਾਪ ਲੈ ਲਿਆ, ਪੈਰ ਸਾਈਜ਼ ਨਹੀਂ ਬਦਲਦਾ, ਵੇਸਟ ਤਾਂ ਬਦਲ ਸਕਦਾ, ਉਹ ਅਸੀਂ ਦੁਬਾਰਾ ਲੈ ਲਿਆਂਗੇ, ਮੇਜ਼ਰਮੈਂਟ ਬਣਾ ਕੇ ਦੇ ਦਾਂਗੇ।
ਜੀ ਜੀ। ਤੇ ਸਰ ਇੱਧਰ ਗੱਲ ਕਰੀਏ ਜੀ, ਇਹ ਵਾਲਾ ਬੈਗ ਆ ਗਿਆ ਜੀ ਆਪਣਾ ਜਿਹੜਾ ਇੰਡੀਅਨ ਟੀਮ ਕੋਲ ਸੀਗਾ ਜੀ।
ਇਹ ਬੀ ਸੀ ਸੀ ਆਈ ਨੂੰ ਅਸੀਂ ਬਣਾ ਕੇ ਦਿੱਤਾ ਜੀ, ਉਹਨਾਂ ਦਾ ਲੋਗੋ ਹੈ ਦੇਖੋ, ਇਹ ਉਹਨਾਂ ਨੂੰ ਦਿੱਤਾ ਸੀ ਅਸੀਂ ਇਕੱਠਾ ਬਣਾ ਕੇ, ਉਹਨਾਂ ਨੇ ਅੱਗੇ ਗਿਫਟ ਦਿੱਤੇ ਸਾਰਿਆਂ ਨੂੰ ਵੰਡੇ।
ਠੀਕ ਹੈ ਜੀ। ਠੀਕ ਹੈ ਜੀ। ਜੀ ਤੇ ਬਹੁਤ ਸਾਰੇ
ਇੱਦਾਂ ਹੀ ਸਾਡੇ ਬੈਕ ਪੈਕਸ ਬਣਦੇ ਆ, ਸਲਿੰਗ ਬੈਗਸ ਹੈਗੇ ਆ, ਠੀਕ ਹੈ।
ਜੀ।
ਅਤੇ ਉਸ ਤੋਂ ਬਾਅਦ ਲੇਡੀਜ਼ ਬੈਗ ਦੀ ਇੱਕ ਅਲੱਗ ਕਲੈਕਸ਼ਨ ਹੈਗੀ ਆ ਸਾਡੇ ਕੋਲ।
ਅੱਛਾ ਜੀ। ਲਓ ਵੀ ਦੋਸਤੋ, ਲੇਡੀਜ਼ ਕਲੈਕਸ਼ਨ ਦੇ ਵਿੱਚ ਵੀ ਤੇ ਇੱਧਰ ਵੀ ਬਾਈ ਨਿਗਾਹ ਮਰਵਾ ਦੇ। ਤੇ ਹਾਂਜੀ ਸਰ।
ਹੁਣ ਜਿੱਦਾਂ ਕਸਟਮਰ ਆ ਜਾਂਦੇ ਸਾਡੇ ਕੋਲ, ਜਿੱਦਾਂ ਹਸਬੈਂਡ ਵਾਈਫ ਆ ਗਏ ਆ, ਹਸਬੈਂਡ ਨੇ ਆਪਣਾ ਬੈਗ ਬਣਵਾਇਆ, ਅਸੀਂ ਨਾਲ ਉਹਦੀ ਵਾਈਫ ਦਾ ਬੈਗ ਉਸੇ ਸਟਾਈਲ ਦਾ, ਉਸੇ ਕਲਰ 'ਚ ਉੱਦਾਂ ਦਾ ਹੀ ਬਣਾ ਕੇ ਦੇਈਦਾ ਵੀ ਮੈਚਿੰਗ ਹੋ ਜਾਏ ਦੋਨਾਂ ਦਾ।
ਠੀਕ ਹੈ ਜੀ। ਠੀਕ ਹੈ ਜੀ, ਸੇਮ ਕਹਿੰਦੇ ਹੁੰਦੇ ਨਾ, ਮਤਲਬ ਮੈਚਿੰਗ ਰਹਿੰਦੀ ਹੈ ਵੀ ਕਿਤੇ ਪ੍ਰੋਗਰਾਮ ਤੇ ਜਾਣਾ, ਪਤਾ ਲੱਗੇ ਚੀਜ਼ ਲੈਤੀ ਕਿੱਥੋਂ ਆ ਜੀ।
ਇੱਦਾਂ ਹੀ ਫੁੱਟਵੀਅਰ 'ਚ ਹਾਂ ਮੈਚਿੰਗ ਰਹਿੰਦੀ, ਪਤਾ ਲੱਗੇ ਕੀ ਹੈਗਾ।
ਜੀ ਤੇ ਅੱਗੇ ਤੁਸੀਂ ਦੇਖ ਸਕਦੇ ਹੋ ਜਿਵੇਂ ਸੋਨੂੰ ਸੂਦ ਸਰ ਹੋ ਗਏ, ਤੇ ਇੱਧਰ ਰਾਘਵ ਚੱਢਾ ਜੀ, ਤੇ ਉੱਪਰ ਗੁਰੂ ਰੰਧਾਵਾ, ਗੁਰੂ ਰਾਜ ਕੁੰਦਰਾ ਜੀ, ਮਤਲਬ ਇਹਨਾਂ ਲਈ ਵੀ ਸਪੈਸ਼ਲ ਬਣੇ ਹੋਏ ਜੀ, ਹਨਾ?
ਰਾਜ ਰਾਜ ਕੁੰਦਰਾ, ਗੁਰੂ ਰੰਧਾਵਾ ਸਪੈਸ਼ਲ ਬਣੇ ਆ, ਦੇਖੋ ਪਰਸਨਲਾਈਜ਼ ਕੀਤਾ, ਗੁਰੂ ਲਿਖਿਆ ਉੱਤੇ, ਇੱਧਰ ਆਰ ਕੇ ਲਿਖਿਆ ਹੋਇਆ।
ਠੀਕ ਹੈ ਜੀ। ਜੀ ਤੇ ਅੱਜ ਕੱਲ੍ਹ ਸਰ ਆਹ ਵੀ ਬਹੁਤ ਟ੍ਰੈਂਡਿੰਗ ਦੇ ਵਿੱਚ ਹੈ, ਇੱਧਰ ਮਹਿੰਦਰ ਸਿੰਘ ਧੋਨੀ ਨੇ ਵੀ ਇਹ ਪਾਏ ਹੋਏ ਨੇ ਜੀ।
ਹਾਂਜੀ ਬਿਲਕੁਲ। ਇਹ ਸਾਡੇ ਸ਼ੂਜ਼ ਹੈ ਜੀ, ਖਾਸੀਅਤ ਹੈ ਸਾਡੀ, ਤੁਸੀਂ ਦੇਖਣ ਨੂੰ ਤੁਹਾਨੂੰ ਦੂਰੋਂ ਇੱਦਾਂ ਲੱਗੂਗਾ ਬੜਾ ਭਾਰਾ ਬੂਟ ਹੈਗਾ, ਲੇਕਿਨ ਇੱਕ ਵਾਰੀ ਤੁਸੀਂ ਇਹਨੂੰ ਫੜ ਕੇ ਦੇਖੋ ਅਤੇ ਇਹਦਾ weight check ਕਰੋ।
ਜੀ। ਠੀਕ ਹੈ ਜੀ। ਕਿਆ ਬਾਤ ਹੈ ਜੀ,
Super light weight boot, hardly five hundred gram ਬਸ।
ਕਿਆ ਬਾਤ ਹੈ ਜੀ।
ਔਰ ਜਿਹੜਾ ਬੰਦਾ ਪਾ ਲੈਂਦਾ ਉਹ ਕਹਿੰਦਾ ਯਾਰ ਬਸ ਬੂਟ ਲਾਹਣਾ ਨਹੀਂ ਹੈਗਾ ਮੈਂ।
ਤੇ ਜੀ ਤੇ ਦੋਸਤੋ, ਕਿਤੇ ਸੈਲੀਬ੍ਰਿਟੀਆਂ ਦੇ ਨਾਮ ਅਸੀਂ ਦਿਖਾ ਰਹੇ ਹਾਂ ਨਾ, ਕਿਤੇ ਦਿਲ 'ਚ ਇਹ ਵੀ ਵਹਿਮ ਰਹਿੰਦਾ ਵੀ ਰੇਟ ਵੀ ਕਿਤੇ ਲੱਖਾਂ 'ਚ ਹੀ ਹੋਣਗੇ, ਪਰ ਰੇਟ ਵੀ ਦਿਖਾ ਦਈਏ ਜੀ।
ਹਾਂ,
ਸਰ ਇਹਦਾ ਮਨ ਇਹ ਸੇਮ ਹੀ ਹੈ ਜੀ, ਦਸ ਹਜ਼ਾਰ।
ਇਹ ਰੇਟ ਆ ਜੀ ਦਸ ਹਜ਼ਾਰ ਸਿਰਫ। ਹਾਂਜੀ,
ਲਓ ਵੀ ਦੋਸਤੋ, ਕੋਈ ਜ਼ਿਆਦਾ ਮਹਿੰਗੇ ਵੀ ਨਹੀਂ ਹੈਗੇ ਤੇ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਸਾਰੇ ਲੈਦਰ ਦੇ ਵਿੱਚ ਨੇ ਤੇ ਮਤਲਬ ਸਦਾਬਹਾਰ ਇਹਨੂੰ ਹੋਣਾ ਵੀ ਕੁਛ ਨਹੀਂ ਹੈ ਜੀ।
ਇਹਨੂੰ ਹੋਣਾ ਕੁਛ ਨਹੀਂ, ਲਾਈਫ ਲੌਂਗ ਕਦੀ ਪੀਲ ਆਫ ਨਹੀਂ ਹੋਏਗਾ। ਜਿੱਦਾਂ ਆਮ ਅਸੀਂ ਲਈ ਦੀਆਂ ਜੈਕਟਾਂ ਬ੍ਰਾਂਡਾਂ ਦੀਆਂ ਵੀ ਲੈ ਲਈ ਦੀਆਂ ਅਤੇ ਉਹ ਪੀਲ ਆਫ ਹੋ ਜਾਂਦੀਆਂ, ਉਹ ਤੋਂ ਝੜ ਜਾਂਦਾ ਲੈਦਰ ਜਿਹਾ।
ਠੀਕ ਹੈ ਜੀ। ਜੀ ਹਾਂਜੀ ਜੀ।
ਸਾਡਾ ਲਾਈਫ ਲੌਂਗ ਕਦੀ ਇੱਦਾਂ ਨਹੀਂ ਹੋਏਗਾ, ਰੀਅਲ ਸਕਿਨ ਹੈਗੀ।
ਠੀਕ ਹੈ ਸਰ। ਤੇ ਲਓ ਵੀ ਹੁਣ ਰੇਟ ਵਾਲੀ ਗੱਲ ਵੀ ਹੋ ਗਈ। ਤੇ ਇੱਧਰ ਨੂੰ ਸਰ ਜੇ ਗੱਲ ਕਰੀਏ ਇਸ ਤੋਂ ਬਾਅਦ ਵਿਆਹਾਂ ਦਾ ਸੀਜ਼ਨ ਕਹਿੰਦੇ ਨਵੰਬਰ ਦੇ ਵਿੱਚ ਪੂਰੇ ਪੀਕ ਤੇ ਚੱਲ ਪੈਂਦੇ ਨੇ, ਤੇ ਨਾਲ ਨਾਲ ਠੰਡ ਵੀ ਹੋ ਜਾਂਦੀ ਆ, ਤੇ ਮੇਨ ਜਾਕਟਾਂ ਦਾ ਕਹਿੰਦੇ ਹੁੰਦੇ ਆ, ਤੇ ਬਾਈ ਸਿੱਧੂ ਹੋਰੀ ਵੀ ਖਾਸ ਕਰਕੇ ਇਹ ਚੀਜ਼ਾਂ ਪਾਉਂਦੇ ਸੀਗੇ, ਤੇ ਉਹ ਵੀ ਦੱਸਿਓ ਵੀ ਕਿਹੜੇ ਕਿਹੜੇ ਉਹ ਪਸੰਦ ਸੀ ਉਹਨਾਂ ਦੇ ਪਾਈਆਂ ਹੋਈਆਂ, ਤੇ ਇਹਨਾਂ ਬਾਰੇ ਵੀ ਜਾਣਕਾਰੀ ਦਿਓ
ਬਿਲਕੁਲ ਬਿਲਕੁਲ। ਹੂੰ ਜੈਕਟਾਂ ਪਾਉਂਦੇ ਜੀ। ਹੁਣ ਜੈਕਟਸ ਨਾ ਸਾਡੇ ਕੋਲ ਦੋ ਤਰ੍ਹਾਂ ਦੀਆਂ ਬਣਦੀਆਂ ਸਰ, ਇੱਕ ਅਸੀਂ ਬਣਾਈ ਦੀ ਪੂਰੀ ਲੈਦਰ ਦੇ ਵਿੱਚ ਅਤੇ ਇੱਕ ਸਾਡੀ ਹੋ ਜਾਂਦੀ ਹੈ ਆਹ ਵਾਲੀ ਜਿਹੜੀ ਹੈ ਪਫਰ ਜੈਕਟ ਆ, ਠੀਕ ਆ।
ਜੀ। ਠੀਕ ਹੈ ਜੀ।
ਇਹਦੇ ਵਿੱਚ ਅਸੀਂ ਜਿਹੜੀ ਡਿਟੇਲਿੰਗ ਕੀਤੀ ਹੈ ਉਹ ਲੈਦਰ ਦੀ ਕਰਤੀ ਹੈ। ਜਿੱਦਾਂ ਡਿਟੇਲਿੰਗ ਦਿਖ ਰਹੀ ਹੈ ਤੁਹਾਨੂੰ, ਉਹ ਕਾਲਰ 'ਤੇ ਲੱਗਿਆ ਹੋਇਆ, ਇਹ ਸਾਰਾ ਲੈਦਰ ਦਾ ਹੋ ਜਾਂਦਾ, ਠੀਕ ਹੈ ਜੀ।
ਠੀਕ ਹੈ ਜੀ। ਜੀ ਠੀਕ ਹੈ ਜੀ।
ਜਿਹੜੀ ਲੈਦਰ ਦੀ ਬਣਦੀ ਹੈ ਉਹ ਅਸੀਂ ਕੋਟ ਟਾਈਪਸ ਵੀ ਬਣਾਈਆਂ ਹੋਈਆਂ, ਛੋਟੀਆਂ ਜੈਕਟਸ ਵੀ ਯੰਗ ਯੰਗਸਟਰਸ ਦੀ ਸਲਿਮ ਫਿਟ ਜੈਕਟਸ ਹੈ, ਉਹ ਵੀ ਬਣਦੀਆਂ।
ਠੀਕ ਹੈ ਜੀ। ਠੀਕ ਹੈ ਜੀ।
ਸਾਰੀ ਤਰ੍ਹਾਂ ਦੀ ਜੈਕਟਸ ਅਸੀਂ ਰੈਡੀ ਕਰ ਦਿੰਦੀ ਆ।
ਜੀ
ਬਸ ਇਹਦੇ ਵਿੱਚ ਇੱਕ ਸਾਡਾ ਸਭ ਤੋਂ ਵੱਡੀ ਜਿਹੜੀ ਸਪੈਸ਼ਲਿਟੀ ਹੈਗੀ ਆ, ਉਹ ਹੈਗੀ ਹੈ ਕਿ ਕੁਛ ਬਲਕੀ ਲੋਕ ਆ ਜਾਂਦੇ ਜਿਨ੍ਹਾਂ ਦੇ ਪੇਟ ਬਹੁਤ ਬਾਹਰ ਹੁੰਦੇ, ਉਹਨਾਂ ਨੂੰ ਆਪਣੇ ਨਾਪ ਦੀਆਂ ਚੀਜ਼ਾਂ ਨਹੀਂ ਆਉਂਦਾ ਹੀ ਨਹੀਂ ਫਿੱਟ, ਉਹ ਉੱਥੇ ਅਸੀਂ ਉਹਨਾਂ ਦੀ ਬੋਡੀ ਮੈਜਰਮੈਂਟ ਲੈ ਕੇ ਉਹਨਾਂ ਨੂੰ ਰੈਡੀ ਕਰਕੇ ਦੇ ਦਈਦੀ ਆ।
ਜੀ ਹਾਂਜੀ, ਜਿਨ੍ਹਾਂ ਦਾ ਕੋਈ ਬ੍ਰਾਂਡ ਹੀ ਨਹੀਂ ਫਿੱਟ ਆਉਂਦਾ, ਮਤਲਬ ਜੀ ਕਹਿ ਦਈਏ, ਮਤਲਬ ਕਸਟਮਾਈਜੇਸ਼ਨ ਦਾ ਤਾਂ ਰੌਲਾ ਹੀ ਖਤਮ ਹੋ ਗਿਆ ਵੀ ਜੋ ਚੀਜ਼ ਮੰਗ ਲਈ ਉਹ ਕਸਟਮਾਈਜ਼ ਹੋ ਸਕਦੀ ਹੈ ਆਪਣੇ ਕੋਲ।
ਰੌਲਾ ਹੀ ਖਤਮ ਹੋ ਗਿਆ, ਉਹ ਉਹ ਮਿਲ ਜਾਣੀ, ਉਹ ਮਿਲ ਜਾਣੀ ਹੈ। ਉਹਨਾਂ ਕੰਪਰੋਮਾਈਜ਼ ਨਹੀਂ ਕਰਨਾ ਪੈਂਦਾ ਵੀ ਇੱਕੋ ਚੀਜ਼ ਅਵੇਲੇਬਲ ਹੈ, ਇਹੀ ਲੈ ਲਓ।
ਠੀਕ ਹੈ ਜੀ। ਠੀਕ ਹੈ ਜੀ।
ਅਤੇ ਆਹ ਸਾਡੀਆਂ ਵੈਸਟਸ ਹੈਗੀਆਂ ਜਿਹੜੀਆਂ ਅੱਜ ਕੱਲ੍ਹ ਮੁੰਡੇ ਆ ਸਾਰੇ ਕੁੜਤੇ ਪਜਾਮੇ ਨਾਲ ਅਤੇ ਉਹਦੇ ਨਾਲ ਪਾਉਂਦੇ ਹੈਗੇ ਆ, ਈਵਨ ਜੀਨਸ ਨਾਲ ਵੀ ਅੱਛੀ ਲੱਗਦੀ ਆ ਪਾਈ।
ਜੀ ਬਿਲਕੁਲ, ਅੱਜ ਕੱਲ੍ਹ। ਠੀਕ ਹੈ ਜੀ। ਇਹ ਬਾਈ ਦੇ ਮਤਲਬ ਦਾ ਨਾ ਬਾਈ ਸਿੱਧੂ ਤੇ ਪਾਈ ਹੋਈ ਹੈ, ਇਸ ਨਾਲ ਦੀ ਆ ਗਈ ਜੀ।
ਅਤੇ ਇਹ ਦੇਖੋ, ਮੂਸੇਵਾਲਾ ਜੀ ਨੇ ਪਾਈ ਹੋਈ ਆ ਅਤੇ ਉਹ ਪਾਉਂਦੇ ਸੀਗੇ, ਸਾਡੀਆਂ ਹੀ ਅਸੀਂ ਕਿੰਨੀਆਂ ਹੀ ਕਲਰਸ ਦਿੱਤੇ ਸੀ ਉਹਨਾਂ ਨੂੰ, ਫੁੱਲ ਜੈਕਟਸ ਵੀ।
ਠੀਕ ਹੈ ਜੀ।
ਇੱਕ ਆਹ ਜੈਕਟ ਉਹਨਾਂ ਨੂੰ ਬਹੁਤ ਦਿੱਤੀ ਹੋਈ ਹੈ ਕਿੰਨੇ ਕਲਰਸ 'ਚ, ਅਤੇ ਇੱਕ ਆਹ ਜਿਹੜੀ ਵੈਸਟ ਉਹਨਾਂ ਨੇ ਪਾਈ ਹੈ।
ਠੀਕ ਹੈ ਜੀ। ਠੀਕ ਹੈ ਜੀ। ਲਓ ਵੀ ਦੋਸਤੋ, ਮਤਲਬ ਜੋ ਕਿਸੇ ਵੀ ਸੈਲੀਬ੍ਰਿਟੀ ਦੇ ਕੋਈ ਚੀਜ਼ ਦੇਖਦੇ ਹੋ ਪਸੰਦ ਆਉਂਦੀ ਹੈ ਨਾ, ਉਹ ਤੁਹਾਨੂੰ ਇੱਥੇ ਮਿਲੂਗੀ ਤੇ ਬਹੁਤ ਵਧੀਆ ਜੇ ਕਹੀਏ ਰੇਂਜ ਦੇ ਵਿੱਚ ਤੇ ਲਾਈਫ ਲੌਂਗ ਚੱਲਣ ਵਾਲੇ ਪ੍ਰੋਡਕਟ। ਹਾਂਜੀ ਸਰ, ਇਸ ਤੋਂ ਅੱਗੇ ਜੇ ਗੱਲ ਕਰੀਏ ਲੇਡੀਜ਼ ਦੀ ਵੀ ਜੈਕਟ ਮਿਲ ਜਾਂਦੀ
ਇਸ ਤੋਂ ਅੱਗੇ ਸਾਡੇ ਕੁਛ ਬੈਗਸ ਆ ਜਾਂਦੇ ਆ ਸਾਡੇ। ਦੇਖੋ, ਇਹ ਬੈਗਸ ਦੇ ਵਿੱਚ ਨਾ ਕੋਈ ਡਫਲ ਬੈਗਸ ਹੋ ਗਏ, ਤੁਸੀਂ ਕਿਤੇ ਚੱਲੇ ਹੋ ਟਰੈਵਲਿੰਗ 'ਤੇ ਅਤੇ ਤੁਸੀਂ ਇਹ ਡਫਲ ਬੈਗ ਯੂਜ਼ ਕਰ ਸਕਦੇ ਹੋ।
ਜੀ। ਜੀ ਸਰ। ਜੀ।
ਮਤਲਬ ਇੱਕ ਬੰਦੇ ਦਾ ਪੂਰਾ ਸਮਾਨ ਇਹਦੇ 'ਚ ਆ ਜਾਂਦਾ। ਇੱਕ ਅੱਗੇ ਬੈਕ ਪੈਕਸ ਹੈਗੇ ਆ, ਇਹ ਤਾਂ ਪੂਰੇ ਮਤਲਬ ਅੱਜ ਕੱਲ੍ਹ ਫੈਸ਼ਨ ਹੀ ਆਇਆ ਪਿਆ ਕਿ ਬੈਕ ਪੈਕ ਨਾਲ ਲੈ ਕੇ ਹੀ ਤੁਰਨਾ, ਸਾਰੇ ਯੰਗਸਟਰਸ ਵੀ ਅਤੇ ਈਵਨ ਫੋਰਟੀ ਫਿਫਟੀ ਵਾਲੇ ਵੀ ਕੈਰੀ ਕਰਦੇ ਪਏ ਇਹਨੂੰ।
ਠੀਕ ਹੈ ਸਰ। ਜੀ ਬਿਲਕੁਲ ਜੀ। ਜੀ ਸਰ।
ਅਤੇ ਇੱਕ ਸਾਡਾ ਪ੍ਰੋਡਕਟ ਹੈਗਾ, ਸਪੈਸ਼ਲਟੀ ਸਾਡੀ ਹੈ ਲੈਪਟੋਪ ਬੈਗ ਸੀ, ਜਿਹੜੇ ਕਿ ਓਫੀਸ਼ੀਅਲ ਦੇ ਵਿੱਚ ਬਹੁਤ ਜ਼ਿਆਦਾ ਯੂਜ਼ ਹੁੰਦਾ ਅਤੇ ਇਹਨੂੰ, ਹਾਂਜੀ, ਉਹ ਲੋਕ ਇਹਨੂੰ ਯੂਜ਼ ਕਰਦੇ।
ਠੀਕ ਹੈ ਜੀ। ਇੱਧਰ ਆ ਗਿਆ ਜੀ। ਜੀ, ਜਿਹੜੇ ਵੱਡੀਆਂ ਪੋਸਟਾਂ 'ਤੇ ਨੇ ਲੋਕ ਜ਼ਿਆਦਾਤਰ ਕੈਰੀ ਕਰਦੇ ਨਾਲ ਜਦੋਂ ਏਅਰਪੋਰਟ 'ਤੇ ਜਾਣਾ, ਕਿਤੇ ਜਾਣਾ,
ਬਿਲਕੁਲ ਬਿਲਕੁਲ, ਹਾਂ। ਇਹਦੇ ਉੱਤੇ ਲੋਕੀ ਆਪਣੇ ਨੇਮ ਇਨੀਸ਼ੀਅਲ ਮੈਟਲ ਦੇ ਵਿੱਚ ਲਵਾ ਲੈਂਦੇ ਆ, ਮੈਟਲ ਦੇ, ਹਾਂ, ਫਰਮ ਦਾ ਨਾਂ ਜੋ ਵੀ ਲਿਖਣਾ, ਅਤੇ ਉਹ ਚੀਜ਼ ਚੱਲਦੀ ਹੈ ਜੀ।
ਆਪਦੀ ਫਰਮ ਦਾ ਨਾਮ ਜਾਂ ਕੁਛ ਵੀ। ਜੀ ਸਰ, ਇਹ ਜੈਕਟ ਦੇ ਵਿੱਚ ਲੇਡੀਜ਼ ਜੈਕਟ ਵੀ ਮਿਲ ਜਾਂਦੀ ਇੱਕ ਵਾਈ?
ਲੇਡੀਜ਼ ਜੈਕਟ ਵੀ ਪੂਰੀ ਸਾਰੇ ਸਾਈਜ਼ ਮਿਲਦੇ ਆ ਸਰ।
ਠੀਕ ਹੈ ਜੀ।
ਲੇਡੀਜ਼ ਜੈਕਟ ਵੀ ਇੱਦਾਂ ਹੀ ਕਰੀਦੀ ਅਸੀਂ, ਜਿਹੜੀ ਤਾਂ ਫਿੱਟ ਆ ਗਈ ਠੀਕ ਹੈ, ਨਹੀਂ ਤਾਂ ਜੇ ਬੋਡੀ ਦੀ ਮੈਜਰਮੈਂਟਸ ਅਸੀਂ ਲੈ ਲਈ ਦੀ ਆ ਲੇਡੀ ਕੋਲੋਂ, ਉਹ ਆਪਣੇ ਟੇਲਰ ਕੋਲੋਂ ਜਾਂ ਸਾਨੂੰ ਮੈਜਰਮੈਂਟਸ ਦੇ ਦਿੰਦੇ ਆ, ਅਸੀਂ ਉਹਦੇ ਅਕੋਰਡਿੰਗਲੀ ਤਿਆਰ ਕਰਕੇ ਦੇ ਦਈਦੀ।
ਜੀ ਠੀਕ ਹੈ ਜੀ। ਤੇ ਸਰ ਇੱਧਰ ਵਾਲੇ ਸੈਕਸ਼ਨ 'ਚ ਆ ਜਾਈਏ, ਬਾਈ ਰਣਜੀਤ ਬਾਵਾ ਖੜਾ ਹੈਗਾ ਤੇ ਇਹ ਪਾਰਟੀ ਵੀਅਰ ਆ ਗਈ ਜੀ।
ਹਾਂਜੀ, ਇਹ ਆ ਗਏ ਸਰ, ਜਿੱਦਾਂ ਹੁਣ ਅੱਗੋਂ ਵਿਆਹ ਸ਼ਾਦੀਆਂ ਆ ਰਹੀਆਂ ਨਾ, ਵਿਆਹ ਸ਼ਾਦੀਆਂ ਦੇ ਵਿੱਚ ਲੋਕਾਂ ਨੇ ਮੈਚ ਕਰਨੀ ਹੁੰਦੀ ਆ ਆਪਣੀ ਸ਼ੇਰਵਾਨੀ ਨਾਲ ਜਾਂ ਕੁੜਤਾ ਪਜਾਮਾ ਜੋ ਵੀ ਪਾ ਰਹੇ ਆ, ਉਹਨਾਂ ਨਾਲ ਫਿਰ ਅਸੀਂ ਜ਼ਰਦੋਜ਼ੀ ਦੀ ਕਢਾਈ, ਦਬਕੇ ਦੀ ਕਢਾਈ ਦੇ ਵਿੱਚ ਨਾ ਮੈਚਿੰਗ ਦੇਈਦਾ।
ਜੀ ਜੀ ਠੀਕ ਹੈ ਜੀ।
ਜਿੱਦਾਂ ਦੀ ਉਹਨਾਂ ਦੀ ਸ਼ੇਰਵਾਨੀ ਜੇ ਗੋਲਡਨ ਕਢਾਈ ਹੈ ਤਾਂ ਗੋਲਡਨ ਦੇਵਾਂਗੇ, ਸਿਲਵਰ ਹੈ ਤਾਂ ਸਿਲਵਰ ਦੇਵਾਂਗੇ।
ਠੀਕ ਹੈ ਜੀ। ਠੀਕ ਹੈ ਜੀ।
ਉਹਨੂੰ ਅਸੀਂ ਮਤਲਬ ਕਸਟਮਾਈਜ਼ ਇੱਦਾਂ ਦਾ ਕਰ ਦਈਦਾ ਵੀ ਪੂਰਾ ਥੀਮ ਬਣ ਜੇ ਉਹਦਾ।
ਜੀ ਸਰ, ਜੇ ਗੱਲ ਕਰੀਏ ਹੁਣ ਲੈਦਰ ਦੇ ਜੇ ਬਣੇ ਹੋਏ, ਪਾਉਣ 'ਚ ਚੱਲਣ 'ਚ ਤੁਸੀਂ ਤਾਂ ਯੂਜ਼ ਕਰਦੇ ਹੋ ਨਾ, ਕੰਫਰਟੇਬਲ ਆ ਪੂਰਾ?
ਪੂਰੇ ਕੰਫਰਟੇਬਲ ਹੋਣਗੇ ਲੋਕੀ। ਉਹਨਾਂ ਜਲਸਾ ਹੈ, ਲੋਕੀ ਜਲਸਾ ਕਹਿੰਦੇ ਚੁੱਭਦਾ ਪਹਿਲੀ ਵਾਰੀ 'ਚ, ਸਾਡਾ ਜਲਸਾ ਨਹੀਂ ਚੁੱਭਦਾ, ਇਹ ਚੀਜ਼ ਹੈ।
ਜੀ। ਠੀਕ ਹੈ ਜੀ। ਠੀਕ ਹੈ ਜੀ। ਇੱਕ ਵਾਰ ਯੂਜ਼ ਕਰੋ ਵੀ ਪਤਾ ਲੱਗਦਾ ਵੀ ਪ੍ਰੋਡਕਟ ਕੀ ਹੈ, ਨਾ ਜੀ।
ਹਾਂਜੀ, ਹਾਂ। ਕ੍ਰਿਕਟਰ ਸ਼ਿਖਰ ਧਵਨ ਹੈ, Shikhar Dhawan is fan of Jalsa.
ਜੀ ਜੀ
ਉਹ ਮਤਲਬ ਉਹਨਾਂ ਨੇ ਪਾਣਾ ਹੀ ਜਲਸਾ, ਔਰ ਸਾਡੇ ਕੋਲ ਮੋਰ ਦੈਨ ਫੋਰਟੀ ਪੇਅਰਸ ਜਾ ਚੁੱਕੇ ਆ ਜਲਸੇ ਦੇ ਸਿਰਫ।
ਠੀਕ ਹੈ ਜੀ। ਕਿਆ ਬਾਤ ਜੀ।
ਤੇ
ਇਹ ਸ਼ੌਕ ਦੀ ਗੱਲ ਹੈ ਆਪਣੀ ਆਪਣੀ, ਜਿੱਦਾਂ ਜਿੱਦਾਂ ਕੋਈ ਚਾਹੁੰਦਾ ਕਿ ਮੈਂ ਇੱਦਾਂ ਦੀ ਚੀਜ਼ ਪਾਉਣੀ ਹੈ, ਉੱਦਾਂ ਦੀ ਪਸੰਦ ਕਰਦਾ।
ਜੀ ਜੋ ਵੀ ਸਿਲੈਕਸ਼ਨ ਹੈਗੀ ਕਹਿੰਦੇ ਹੁੰਦੇ ਆ ਨਾ ਜੀ।
ਹਾਂ।
ਤੇ ਹੁਣ ਸਰ ਜਿਹੜਾ ਸਰਪ੍ਰਾਈਜ਼ ਆ ਉਹ ਵੀ ਆਪਾਂ ਦਰਸ਼ਕਾਂ ਤੱਕ ਲੈ ਕੇ ਆਈਏ ਵੀ ਸਰਪ੍ਰਾਈਜ਼ ਦੇ ਵਿੱਚ ਕੀ ਰੱਖਿਆ ਤੁਸੀਂ।
ਹੂੰ
ਇਹ ਵੀ ਇੱਕ ਬਹੁਤ ਪ੍ਰੋਡਕਟ, ਮਤਲਬ ਜੇ ਕਹਿ ਦਈਏ ਪ੍ਰੀਮੀਅਮ ਦੇ ਵਿੱਚ ਕਿਹੜੇ ਕਿਹੜੇ ਪ੍ਰੋਡਕਟ ਆ ਤੇ ਕਾਹ ਤੋਂ ਬਣੇ ਆ ਜੀ?
ਦੇਖੋ, ਇਹ ਤਿੰਨ ਸਾਡੇ ਐਗਜ਼ੋਟਿਕ ਲੈਦਰ ਦੀ ਰੇਂਜ ਹੈਗੀ ਹੈ।
ਜੀ
ਇਹਦੇ ਵਿੱਚ ਤਿੰਨ ਤਰ੍ਹਾਂ ਦੀ ਚੀਜ਼ਾਂ ਸਾਡੇ ਕੋਲ। ਇੱਕ ਸਾਡੇ ਕੋਲ ਹੈਗਾ ਔਸਟ੍ਰਿਚ, ਸ਼ੁਤਰਮੁਰਗ ਦੀ ਜਿਹੜੀ ਸਕਿਨ ਹੁੰਦੀ ਹੈ, ਉਹ ਰੀਅਲ ਸਕਿਨ ਹੈ।
ਜੀ
ਇਹ ਤੁਸੀਂ ਦੇਖ ਸਕਦੇ ਹੋ, ਇਹ ਦੇਖੋ ਉਹਦੇ ਬੰਪਸ ਤੇ ਆ ਪਿੰਪਲ ਸਟਾਈਲ ਹੈਗਾ ਸਾਰਾ ਨਾ। ਇਹ ਰੀਅਲ ਸਕਿਨ ਹੈ, ਸਭ ਤੋਂ ਸੌਫਟੈਸਟ ਲੈਦਰ ਹੁੰਦਾ ਵਰਲਡ ਦਾ, ਬਿਲਕੁਲ ਸਲਿਮ ਔਰ ਸੌਫਟ ਇੱਕਦਮ ਇੱਦਾਂ ਦਾ ਲੈਦਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਸੌਫਟ ਇੱਕ ਜੀ ਜੀ
ਇੱਕ ਅਸੀਂ ਇਹਦੇ ਵਿੱਚ ਸ਼ੂਜ਼ ਰੈਡੀ ਕਰੀਦੇ, ਇਹਦੇ ਜੈਕਟਸ ਵੀ ਰੈਡੀ ਕਰੀਦੀਆਂ ਅਸੀਂ ਜੇ ਕੋਈ ਚਾਹੇ ਤਾਂ।
ਜੀ ਜੀ।
ਉਸ ਤੋਂ ਬਾਅਦ ਸਾਡੇ ਕੋਲ ਸੈਕਿੰਡ ਆ ਜਾਂਦਾ ਹੈ ਕ੍ਰੋਕੋਡਾਈਲ ਸਕਿਨ। ਇਹ ਰੀਅਲ ਕ੍ਰੋਕੋਡਾਈਲ ਦੇ ਵਿੱਚ ਸ਼ੂ ਹੈ, ਤੁਸੀਂ ਦੇਖ ਸਕਦੇ ਹੋ।
ਠੀਕ ਹੈ ਜੀ। ਜੀ
ਇਹਦੇ ਵਿੱਚ ਤੁਹਾਨੂੰ ਪੂਰਾ ਇੰਪੈਕਟ ਦਿਖੇਗਾ। ਦੇਖੋ ਕਿੰਨੇ ਡੈਪਥ ਦੇ ਵਿੱਚ ਇਹਦੇ ਕੱਟਸ ਹੈਗੇ ਆ ਸਾਰੇ। ਇਹ ਰੀਅਲ ਸਕਿਨ ਹੈ, ਹਲਕਾ ਬਹੁਤ ਹੈ ਔਰ ਇਹਦੀ ਸ਼ਾਈਨ ਕਦੀ ਖਤਮ ਨਹੀਂ ਹੋਣੀ ਪੂਰੀ ਉਮਰ।
ਠੀਕ ਹੈ ਜੀ। ਕਿਆ ਬਾਤ ਹੈ, ਹਲਕਾ ਹੀ ਬਹੁਤ ਹੈ ਜੀ। ਜੀ
ਤੁਸੀਂ ਇਹਨੂੰ ਸਿਰਫ ਕਰੀਮਸ ਲਗਾ ਕੇ ਰੱਖ ਦਿਓ, ਇਹ ਐਜ਼ it is ਰਹੇਗਾ, ਲੈਦਰ ਕਦੀ ਖਰਾਬ ਨਹੀਂ ਹੋਏਗਾ।
ਜੀ।
ਅਤੇ ਇਹਦੇ ਵਿੱਚ ਇਹ ਹੈ ਕਿ ਜਦੋਂ ਅਸੀਂ ਦਈਦਾ, ਨਾਲ ਕਸਟਮਰ ਨੂੰ ਸਰਟੀਫਿਕੇਟ ਵੀ ਦਈਦਾ ਕਿ ਅਸੀਂ ਇਹ ਜੈਨੂਅਨ ਸਕਿਨ ਤੁਹਾਨੂੰ ਦੇ ਰਹੇ ਹਾਂ, ਇੱਦਾਂ ਨਾਲ ਦਈਦਾ ਕਸਟਮਰ ਨੂੰ।
ਠੀਕ ਹੈ ਜੀ। ਕੋਈ ਚੈਲੰਜ ਹੀ ਨਹੀਂ ਮਤਲਬ ਉਹ ਗੱਲ 'ਚ ਤਾਂ ਜੀ ਫਿਰ ਜੀ।
ਹਾਂ, ਚੈਲੰਜ ਨਹੀਂ ਕਰ ਸਕਦਾ।
ਇਸ ਤੋਂ ਬਾਅਦ ਇਹ ਵਾਲਾ ਜੀ।
ਉਸ ਤੋਂ ਬਾਅਦ ਇੱਕ ਇਹ ਆ ਜਾਂਦਾ, ਇਹ ਸਟਿੰਗਰੇ ਹੈਗਾ ਜੀ। ਇਹ ਫਿਸ਼ ਹੁੰਦੀ ਹੈ, ਫਿਸ਼ ਦਾ ਲੈਦਰ ਹੈਗਾ।
ਠੀਕ ਹੈ ਜੀ।
ਇਹ ਮਤਲਬ ਫਾਇਰ ਦਾ ਕੋਈ ਅਸਰ ਨਹੀਂ, ਪਾਣੀ ਦਾ ਕੋਈ ਅਸਰ ਨਹੀਂ ਇਹਦੇ ਉੱਤੇ, ਮੇਨਟੇਨੈਂਸ ਫ੍ਰੀ, ਜਸਟ ਕੱਪੜਾ ਮਾਰੋ, ਛੋਟੀ ਜਿਹੀ ਕਿਤੇ ਕਰੀਮ ਲਾਣੀ ਪਈ ਤਾਂ ਲਾਤੀ, ਨਹੀਂ ਤਾਂ ਲੋੜ ਹੀ ਨਹੀਂ ਹੈਗੀ ਹੈ। ਇਹ ਲਾਈਫ ਲੌਂਗ ਇਹਦੀ ਸ਼ਾਈਨ ਇੱਦਾਂ ਦੀ ਇੱਦਾਂ ਹੀ ਰਹੇਗੀ।
ਠੀਕ ਹੈ ਜੀ।
ਇਹ ਤਿੰਨ ਤਰ੍ਹਾਂ ਦੇ ਜਿਹੜੇ ਐਗਜ਼ੋਟਿਕ ਲੈਦਰ ਹੈਗੇ ਆ। ਇਹ ਸਾਡੀ ਇੱਕ ਅਲੱਗ ਰੇਂਜ ਹੈ ਜਿਹੜੀ ਲਗਜ਼ਰੀ, ਇੱਕਦਮ ਸੁਪਰ ਲਗਜ਼ਰੀ ਹੈ।
ਜੀ। ਠੀਕ ਹੈ ਜੀ। ਠੀਕ ਹੈ ਜੀ।
ਜਿਹੜਾ ਕੋਈ ਕਸਟਮਰ ਚਾਹੇ ਤਾਂ ਉਹਨੂੰ ਅਸੀਂ ਬਣਾ ਕੇ ਦੇ ਦਈਦਾ।
ਜੀ, ਇਹ ਵਾਲਾ ਵੀ ਦਿਖਾ ਦਈਏ ਜੀ।
ਇਹ ਹੁਣ ਜਿੱਦਾਂ ਅੱਜ ਕੱਲ੍ਹ ਯੂਥ ਦੇ ਵਿੱਚ ਬੜਾ ਫੈਸ਼ਨ ਹੈ ਨਾ ਸਟੱਡਸ ਦਾ, ਆਹ ਜਿਹੜੇ ਬਣੇ ਆ ਸਪਾਈਕਸ, ਇਹ ਲਗਾ ਕੇ ਅਸੀਂ ਇਹਨੂੰ ਵੀ ਕਸਟਮਾਈਜ਼ ਕਰ ਦਈਦਾ।
ਠੀਕ ਹੈ ਜੀ। ਠੀਕ ਹੈ ਜੀ।
ਕੋਈ ਹੋਰ ਡਿਜ਼ਾਈਨ ਪਸੰਦ ਆਇਆ, ਲਗਾਤੇ ਉੱਤੇ, ਜਿੱਥੇ ਜਿੱਥੇ ਲਗਾਉਣੇ ਉੱਥੇ ਲਗਾਤੇ। ਲੂਈ ਵਟੋਨ 'ਚ ਜਾਂ ਹੋਰ ਉਹਦੇ ਵਿੱਚ ਇੱਦਾਂ ਦੇ ਡਿਜ਼ਾਈਨਸ ਆਉਂਦੇ ਆ ਸਾਰੇ, ਅਤੇ ਲੋਕ ਲੈਣਾ ਚਾਹੁੰਦੇ ਹੁੰਦੇ ਆ।
ਜੀ।
ਹੁਣ ਉੱਥੇ ਐਕਸਪੈਂਸਿਵ ਹੁੰਦੇ ਆ, ਨਹੀਂ ਲੈ ਪਾਉਂਦੇ, ਸਾਡੇ ਆ ਕੇ ਰੀਜ਼ਨੇਬਲ ਹੋ ਜਾਂਦਾ, ਉਹ ਕਹਿੰਦੇ ਦੇ ਦਿਓ ਸਾਨੂੰ, ਇਹ ਚੀਜ਼ ਹੋ ਜਾਂਦੀ।
ਜੀ ਬਿਲਕੁਲ ਜੀ, ਬਿਲਕੁਲ। ਤੇ ਸਰ ਬਹੁਤ ਵਧੀਆ ਲੱਗਿਆ ਜੀ। ਤੇ ਇੱਕ ਵਾਰ ਆਪਣਾ ਲੋਕੇਸ਼ਨ ਜ਼ਰੂਰ ਦੱਸ ਦਈਏ ਜੀ ਵੀ ਜੋ ਵੀ ਆਪਣੇ ਦਰਸ਼ਕ ਬਠਿੰਡਾ ਦੇ ਵਿੱਚ ਵੇਟ ਕਰਨਾ ਚਾਹੁੰਦੇ ਆ, ਜਾਂ ਉਹ ਵੈਸੇ ਆਪਾਂ ਦੱਸਤਾ ਵੀ ਕਿੱਥੇ ਕਿੱਥੇ ਆਪਣੇ ਆਫਿਸ ਹੈਗੇ ਨੇ, ਤੇ ਬਠਿੰਡਾ ਦੀ ਲੋਕੇਸ਼ਨ ਆਪਾਂ ਐਗਜ਼ੈਕਟ ਦੱਸ
ਬਠਿੰਡਾ ਦੀ ਲੋਕੇਸ਼ਨ ਦੇਖੋ, ਐਨ ਐਚ ਸੈਵਨ ਜਿਹੜੀ ਫੈਕਟਰੀ ਆਊਟਲੈਟ ਮਾਰਕੀਟ ਆ ਪੁੱਛੋ, ਉਹਦੇ ਵਿੱਚ ਸਾਡਾ ਸਟੋਰ ਹੈਗਾ ਜੀ।
ਜੀ। ਜੀ
ਐਡਜੋਇਨਿੰਗ ਹੈਗਾ ਸਾਡੇ ਬਾਟਾ, ਸਾਹਮਣੇ ਹੈਗਾ ਸਾਡੇ ਮਦਰ ਕੇਅਰ, ਅਤੇ ਉਹਦੇ ਵਿੱਚ ਅਸੀਂ ਸਟੋਰ ਖੋਲ੍ਹਿਆ।
ਜੀ ਜੀ
ਜਲੰਧਰ ਦੇ ਵਿੱਚ ਸਾਡਾ ਮੋਲਟਾਊਨ ਮਾਰਕੀਟ ਦੇ ਵਿੱਚ ਹੈ, ਲੁਧਿਆਣਾ ਦੇ ਵਿੱਚ ਮਲਾਰ ਰੋਡ 'ਤੇ ਉੱਤੇ ਹੈ ਸਰਾਭਾ ਨਗਰ, ਔਰ ਦਿੱਲੀ ਦੇ ਵਿੱਚ ਐਮਬੀਐਸ ਮਾਲ ਬਸੰਤ ਕੁੰਜ।
ਜੀ ਜੀ। ਤੇ ਜੇ ਸਰ ਕੋਈ ਔਨਲਾਈਨ ਰੀਚ ਕਰਨਾ ਚਾਹੁੰਦਾ ਤੇ ਔਨਲਾਈਨ ਵੈਬਸਾਈਟ ਦਾ?
ਔਨਲਾਈਨ 'ਤੇ ਸਾਡੀ ਵੈਬਸਾਈਟ ਹੈਗੀ ਆ ਵੋਗੋਨੋ ਡੋਟ ਕੌਮ, ਉਹਦੇ ਵਿੱਚ ਤੁਸੀਂ ਸਾਰਾ ਸਭ ਕੁਝ ਸਰਚ ਕਰ ਸਕਦੇ ਹੋ।
ਜੀ
ਤੁਹਾਡੇ ਕੋਲ ਨਹੀਂ ਆਇਆ ਜਾਂਦਾ ਸਾਡੇ ਕੋਲ, ਤੁਸੀਂ ਸਾਨੂੰ ਇੱਕ ਫੋਨ ਕਾਲ ਕਰੋ, WhatsApp 'ਤੇ ਮੈਸੇਜ ਕਰੋ, ਤੁਹਾਡਾ ਔਡਰ ਪਲੇਸ ਹੋ ਜਾਏਗਾ, ਤੁਹਾਨੂੰ ਘਰ ਡਿਲੀਵਰ ਕਰ ਦਾਂਗੇ।
ਜੀ। ਤੇ ਇੱਕ ਸਭ ਤੋਂ ਸਰ ਵੱਡੀ ਚੀਜ਼ ਸਰਵਿਸ, ਅੱਜ ਮੈਂ ਪ੍ਰੋਡਕਟ ਲੈ ਲਿਆ, ਉਸ ਤੋਂ ਬਾਅਦ ਮੈਨੂੰ ਕੀ ਸਰਵਿਸ ਮਿਲਦੀ ਹੈ?
ਹਾਂਜੀ, ਸਾਡੀ ਜਿਹੜੀ ਆਫਟਰ ਸੇਲ ਸਰਵਿਸ ਹੈ ਨਾ ਸਰ, ਅਸੀਂ ਉੱਤੇ ਮਤਲਬ ਬੈਸਟ ਹੈਗੇ ਆ।
ਜੀ
ਸਭ ਤੋਂ ਵੱਡਾ ਪਲੱਸ ਪੁਆਇੰਟ ਹੈ ਕਿ ਸਾਡਾ ਸਭ ਕੁਝ ਇਨ ਹਾਊਸ ਆ।
ਜੀ
ਸਾਡਾ ਕੋਈ ਵੈਂਡਰ ਨਹੀਂ ਹੈਗਾ ਜਿਹੜਾ ਸਪਲਾਈ ਕਰ ਰਿਹਾ, ਅਸੀਂ ਉਹਦੇ ਕੋਲੋਂ ਕੋਈ ਸਰਵਿਸ ਲੈਣੀ ਹੈ। ਸਭ ਕੁਝ ਇਨ ਹਾਊਸ ਆ।
ਜੀ।
ਤੁਸੀਂ ਅੱਜ ਪ੍ਰੋਡਕਟ ਲੈ ਗਏ ਹੋ ਮੇਰੇ ਕੋਲ, ਤੁਹਾਡਾ ਸਾਲ 'ਚ ਮੇਨਟੇਨ ਨਹੀਂ ਕਰ ਪਾਏ, ਪੋਲਿਸ਼ਿੰਗ ਨਹੀਂ ਕਰ ਪਾਏ, ਅਸੀਂ ਰੀਕਲਰ ਕਰਕੇ ਉਹਨੂੰ ਫੇਰ ਨਵੇਂ ਦਾ ਨਵਾਂ ਕਰ ਦਈਦਾ।
ਕਿਆ ਬਾਤ ਹੈ ਜੀ।
ਉੱਦਾਂ ਦਾ ਉੱਦਾਂ ਹੀ ਉਹ ਬਿਲਕੁਲ ਨਵਾਂ ਬੂਟ ਤੁਹਾਡੇ ਸਾਹਮਣੇ ਆ ਜਾਂਦਾ।
ਠੀਕ ਹੈ ਜੀ।
ਠੀਕ ਹੈ ਜੀ। ਕੋਈ ਪ੍ਰੋਬਲਮ ਆ ਜਾਂਦੀ ਤੁਹਾਡੀ ਤੋਂ ਤਿੰਨ ਚਾਰ ਸਾਲ ਨੂੰ ਸੋਲ ਖਰਾਬ ਹੋ ਗਿਆ, ਤੁਸੀਂ ਰੀਸੋਲਿੰਗ ਕਰਵਾ ਲਓ, ਅਸੀਂ ਸੋਲ ਨਵਾਂ ਲਾ ਕੇ ਦੇ ਦੇਵਾਂਗੇ।
ਜੀ
ਮਤਲਬ ਕਿਸੇ ਵੀ ਤਰ੍ਹਾਂ ਦਾ ਸਾਡੇ ਬੂਟ ਪੰਜ ਸੱਤ ਸਾਲ, ਦਸ ਸਾਲ ਕਿਤੇ ਨਹੀਂ ਜਾਣੇ, ਲੈਦਰ 'ਤੇ ਪ੍ਰੋਡਕਟ ਆ।
ਬਿਲਕੁਲ ਸਰ।
ਉਹਦੇ 'ਚ ਕੋਈ ਸਰਵਿਸ ਚਾਹੁੰਦੇ ਹੋ, ਸਾਡੇ ਕੋਲ ਹੈਗੀ, ਅਸੀਂ ਨਾ ਨਹੀਂ ਕਰੀ। ਹਰ ਤਰ੍ਹਾਂ ਦੀ ਸਰਵਿਸ ਚਾਹੀਦੀ ਹੈ।
ਠੀਕ ਹੈ ਜੀ। ਸਰ, ਬਹੁਤ ਬਹੁਤ ਧੰਨਵਾਦ ਅਤੇ ਬਹੁਤ ਮਾਣ ਵਾਲੀ ਗੱਲ ਹੈ ਵੀ ਇੱਕ ਪੰਜਾਬੀਆਂ ਦਾ ਬ੍ਰਾਂਡ ਹੈ ਅਤੇ ਜਿੱਥੇ ਵੱਡੇ ਵੱਡੇ ਇੰਟਰਨੈਸ਼ਨਲ ਬ੍ਰਾਂਡ ਨੇ, ਉਹਨਾਂ ਨੂੰ ਜੇ ਕਹਿ ਦਈਏ ਟੱਕਰ ਦੇ ਰਿਹਾ, ਅਤੇ ਜਿਹੜੇ ਦੁਨੀਆ ਦੇ ਮਹਾਨ ਜੇ ਕਹਿ ਦਈਏ ਕ੍ਰਿਕਟਰ ਹੋ ਗਏ, ਸੈਲੀਬ੍ਰਿਟੀ 'ਚ ਜਿਵੇਂ ਆਪਣੇ ਐਕਟਰਸ ਹੋ ਗਏ, ਪੰਜਾਬੀ ਸਿੰਗਰ ਹੋ ਗਏ, ਅਤੇ ਸਾਰੇ ਇਹਨੂੰ ਯੂਜ਼ ਕਰਦੇ ਨੇ।
Thank you.
ਅਤੇ ਹੁਣ ਆਪਣੇ ਆਮ ਪਬਲਿਕ ਵੀ ਮਤਲਬ ਇਹਨੂੰ ਜੇ ਕਹਿ ਦਈਏ ਵੀ ਜੋ ਚੀਜ਼ਾਂ ਆਪਾਂ ਦੇਖ ਲੈਂਦੇ ਹਾਂ, ਇੱਕ ਕਾਪੀ ਦੇ ਵਿੱਚ ਲੈਣੀ, ਇੱਕ ਸੇਮ ਚੀਜ਼ ਲੈਣੀ, ਤਾਂ ਉਹਦੀ ਆਪਸ਼ਨ ਹੁਣ ਚਾਰ ਜਗ੍ਹਾ 'ਤੇ ਤਾਂ ਅਵੇਲੇਬਲ ਹੈਗੀ ਹੈਗੀ ਆ, ਅਤੇ ਨਹੀਂ ਔਨਲਾਈਨ ਵੀ ਆਪਾਂ ਚੈੱਕ ਕਰਕੇ ਲੈ ਸਕਦੇ ਜੀ।
ਹੂੰ ਬਿਲਕੁਲ। ਹੂੰ ਔਨਲਾਈਨ ਵੀ ਚੈੱਕ ਕਰ ਸਕਦੇ ਹੋ ਤੁਸੀਂ। ਹਾਂਜੀ, ਧੰਨਵਾਦ ਜੀ, ਧੰਨਵਾਦ।
ਸਰ, ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨਾ ਸਮਾਂ ਦਿੱਤਾ, ਧੰਨਵਾਦ।